ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵਕਤ ਅਸੀਂ ਸਮਾਣੇ ਏਰੀਏ ਦੇ ਵਿੱਚ ਹਾਂ ਜੀ, ਧਨੌਰੀ ਪਿੰਡ ਦੇ ਵਿੱਚ ਹਾਂ ਜੀ। ਔਰ ਤੁਸੀਂ ਦੇਖ ਰਹੇ ਹੋ ਇਸ ਵਕਤ ਇਹ ਵੀਰ ਸਾਡੇ ਨਾਲ ਨੇ। ਕੀ ਨਾਮ ਆ ਜੀ ਤੁਹਾਡਾ? ਔਰ ਇਸ ਵੀ ਕਾਕਾ ਜੀ, ਔਰ ਇਹਨਾਂ ਦੇ ਨਾਲ ਮਾਤਾ ਜੀ ਨੇ ਪਿੱਛੇ। ਬੇਬੇ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਨਾਲ ਇਹਨਾਂ ਦੇ ਬੇਬੇ ਜੀ ਨੇ ਜੀ। ਇਹ ਦੋਨੇ ਸੜਕ ਤੇ ਰਹਿੰਦੇ ਨੇ ਜੀ ਪਿਛਲੇ ਕਈ ਸਾਲਾਂ ਤੋਂ। ਮੈਂਟਲੀ ਪਰੇਸ਼ਾਨ ਹੋ ਚੁੱਕੇ ਨੇ ਜੀ। ਨਾਲ ਕੁਝ ਕੱਪੜੇ ਹੁੰਦੇ ਨੇ ਜਿਹੜੇ ਥੋੜ੍ਹੇ ਜਿਹੇ ਕੁ, ਇਹ ਲੈ ਕੇ ਜਿਹੜਾ ਗਲੀ ਗਲੀ ਤੁਰੇ ਫਿਰਦੇ ਨੇ, ਕਦੇ ਸਮਾਣੇ, ਕਦੇ ਕਿਤੇ। ਤੁਸੀਂ ਦੇਖੋ ਇਸ ਮਾਂ ਦੇ ਕੀ ਹਾਲਾਤ ਨੇ, ਮਾਂ ਤੇ ਪੁੱਤ ਨੇ ਜੀ ਇਹ। ਪਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕੁਝ ਗੱਲਾਂ। ਸਾਡੇ ਨਾਲ ਪਿੰਡ ਵਾਸੀ ਹੋਰ ਭੈਣ ਭਰਾ ਹੈਗੇ ਨੇ ਜਿਹੜੇ ਇਹਨਾਂ ਨੂੰ ਪਹਿਲਾਂ ਤੋਂ ਜਾਣਦੇ ਨੇ, ਜਦੋਂ ਇਹ ਠੀਕ ਸੀਗੇ ਜੀ। ਇਹ ਲੰਬੜਦਾਰ ਇਹੀ ਸੀ, ਇਹਨਾਂ ਦੇ ਪਿਤਾ ਜੀ ਸੀਗੇ ਜੀ। ਅੱਛਾ, ਦੱਸਣਾ ਚਾਹੁੰਦੇ ਸੰਗਤ ਨੂੰ। ਵੀਰੇ, ਤੁਹਾਡਾ ਨਾਮ ਕੀ ਦੱਸਿਆ? ਕਾਕਾ। ਕੀ ਨਾਮ ਆ ਤੁਹਾਡਾ?
ਮੇਰਾ ਤਾਂ ਚਾਰ ਨਾਂ ਨੇ, ਕਾਕਾ ਕੱਚਾ ਨਾਂ। ਅੱਛਾ। ਪੱਕਾ ਤਲਵਾਰਾਂ, ਤਲਵਾਰ ਕੁੜੀ ਚੰਤਾ।
ਅੱਛਾ, ਤੁਹਾਡੇ ਪਿਤਾ ਜੀ ਦਾ ਕੀ ਨਾਮ ਆ?
ਹੈ ਗੁਰਦਿਆਲ ਲੰਬੜਦਾਰ।
ਗੁਰਦਿਆਲ।
ਗੁਰਦਿਆਲ ਲੰਬੜਦਾਰ।
ਹਾਂਜੀ ਸੰਗਤ ਜੀ, ਇਹ ਨਾ ਇਹਨਾਂ ਦੇ ਪਿਤਾ ਜੀ ਲੰਬੜਦਾਰ ਸੀਗੇ ਪਿੰਡ ਦੇ। ਕਿਹੜੇ ਦੇ ਜੀ? ਚਤਹਿਰੇ ਪਿੰਡ ਦੇ ਲੰਬੜਦਾਰ ਸੀਗੇ ਜੀ। ਜ਼ਮੀਨ ਜਾਇਦਾਦ, ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧਿਤ। ਬੇਬੇ ਜੀ, ਤੁਹਾਡਾ ਕੀ ਨਾਮ ਆ ਜੀ? ਅੱਛਾ, ਤੁਹਾਡਾ ਨਾਮ ਕੀ ਆ ਜੀ? ਹਾਂਜੀ?
ਸਮਾਣੀ।
ਕੀ ਨਾਮ ਆ ਜੀ?
ਸਮਾਣੀ।
ਸਮਾਣਾ ਕਹੀ ਜਾਂਦੀ ਆ ਬੇਬੇ ਜੀ। ਕੀ ਨਾਮ ਆ ਬੇਬੇ ਦਾ ਪਤਾ ਜੀ? ਅਮਰਜੀਤ ਕੌਰ। ਅਮਰਜੀਤ ਕੌਰ ਆ ਜੀ, ਮਾਂ ਸਾਡੀ ਅਮਰਜੀਤ ਕੌਰ। ਤੇ ਦਲਬਾਰ, ਕੀ ਨਾਮ ਦੱਸਿਆ ਜੀ? ਕਾਕਾ ਸਿੰਘ ਜੀ। ਅਤੇ ਅਸੀਂ ਦੱਸਣਾ ਚਾਹੁੰਦੇ ਹਾਂ ਤੁਹਾਨੂੰ, ਇਹ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧਿਤ ਖੇਤੀਬਾੜੀ ਕਰਨ ਵਾਲਾ ਪਰਿਵਾਰ ਸੀਗਾ ਜੀ। ਅਤੇ ਹੁਣ ਇਹ ਵੀਰ ਦਿਮਾਗੀ ਇੰਨਾ ਪਰੇਸ਼ਾਨ ਹੋ ਚੁੱਕਿਆ ਜੀ ਤੇ ਨਾਲ ਮਾਂ ਸੜਕਾਂ ਤੇ ਰਹਿਣ ਤੇ ਮਜਬੂਰ ਨੇ, ਘਰ-ਬਾਰ ਨਹੀਂ ਹੈਗਾ, ਕੋਈ ਕਾਰਨ ਐਸੇ ਬਣੇ ਜ਼ਿੰਦਗੀ ਦੇ। ਇੰਨੀ ਕੁ ਪ੍ਰਾਪਰਟੀ ਆ ਬਸ ਇਹਨਾਂ ਦੇ ਕੋਲੇ ਜੀ। ਅਤੇ ਅਸੀਂ ਦੱਸਣਾ ਚਾਹੁੰਦੇ ਹਾਂ, ਜਿਹੜਾ ਪਹਿਲਾਂ ਵਾਲਾ ਸਮਾਂ ਸੀਗਾ ਜੀ ਇਹਨਾਂ ਵੀਰਾਂ ਦਾ ਤੇ ਮਾਂ ਦਾ, ਉਹ ਬੜਾ ਵਧੀਆ ਸੀ, ਕਿਉਂਕਿ ਖੇਤੀਬਾੜੀ ਕਰਦੇ ਸੀ, ਜ਼ਮੀਨ ਜਾਇਦਾਦ ਸੀਗੀ ਜੀ ਅਤੇ ਲੰਬੜਦਾਰੀ ਪਿੰਡ ਦੀ ਇਹਨਾਂ ਦੇ ਕੋਲੇ ਸੀਗੀ ਜੀ। ਕੁਝ ਕੁ ਵੀਰਾਂ ਨੂੰ ਪੁੱਛਦੇ ਹਾਂ ਜੀ, ਅਸਲ ਇਹਨਾਂ ਦੀ ਜ਼ਿੰਦਗੀ 'ਚ ਹੋਇਆ ਕੀ ਆ। ਕੁਝ ਵੀਰਾਂ ਨੇ ਦੱਸਿਆ ਵੀ ਇਹ ਖੇਤੀਬਾੜੀ ਕਰਨ ਵਾਲਾ ਪਰਿਵਾਰ ਸੀ ਤੇ ਵਧੀਆ ਸਰਦਾ ਵਰਦਾ। ਅਤੇ ਪਿੰਡ ਵਾਲਿਆਂ ਨੂੰ ਪੁੱਛਦੇ ਆ ਵੀ ਅਸਲ ਹਾਲਾਤ ਕੀ ਹੋਏ, ਇੱਕ ਮਾਂ ਤੇ ਪੁੱਤ ਸਮਾਣੇ ਸ਼ਹਿਰ ਦੀਆਂ ਸੜਕਾਂ ਦੇ ਵਿੱਚ ਗਲੀ ਗਲੀ ਤੁਰੇ ਫਿਰਦੇ ਹੋਣ ਅਤੇ ਉਹ ਵੱਖ-ਵੱਖ ਪਿੰਡਾਂ 'ਚ ਆਪਣੇ ਆਹ ਕੱਪੜੇ ਲੈ ਕੇ ਕਦੇ ਕਿਤੇ ਪੈਂਦੇ ਹੋਣ, ਕਦੇ ਕਿਤੇ ਪੈਂਦੇ ਹੋਣ, ਇਹ ਪੈਣ ਤੇ ਮਜਬੂਰ ਹੋ ਗਏ ਇੱਕ ਲੰਬੜਦਾਰੀ ਨਾਲ ਸੰਬੰਧਿਤ। ਤੁਸੀਂ ਦੇਖੋ, ਪਿੰਡ ਦਾ ਲੰਬੜਦਾਰ ਕਿਹਨੂੰ ਬਣਾਇਆ ਜਾਂਦਾ? ਜਿਹਨੂੰ ਪਿੰਡ ਦਾ ਸਾਰਾ ਭੇਤ ਹੋਵੇ, ਸਾਰੇ ਪਿੰਡ ਦੀਆਂ ਜ਼ਮੀਨਾਂ ਦਾ ਪਤਾ ਹੋਵੇ। ਅਤੇ ਲੰਬੜਦਾਰੀ ਉਹਨੂੰ ਹੀ ਦਿੱਤੀ ਜਾਂਦੀ ਸੀ ਜਿਹੜਾ ਕੋਈ ਮਾੜਾ ਮੋਟਾ ਸਰਦਾ ਵਰਦਾ ਪਰਿਵਾਰ ਹੋਵੇ। ਅਤੇ ਅੱਜ ਤੁਹਾਡੇ ਸਾਹਮਣੇ ਆ ਉਹ ਇਨਸਾਨ ਦਾ ਪਰਿਵਾਰ, ਲੰਬੜਦਾਰ ਦਾ ਜਿਹੜਾ ਪਰਿਵਾਰ ਆ, ਸੜਕਾਂ ਤੇ ਰੁਲਿਆ ਫਿਰਦਾ। ਤੇ ਲੰਬੜਦਾਰ ਜਿਹੜੇ ਸੀਗੇ, ਉਹਨਾਂ ਦੀ ਇਹ ਪਤਨੀ, ਸਾਡੀ ਮਾਂ ਅਮਰਜੀਤ ਕੌਰ, ਜਿਹੜੀ ਅੱਜ ਨਰਕ ਭਰੀ ਜ਼ਿੰਦਗੀ ਕੱਟਣ ਤੇ ਮਜਬੂਰ ਹੈ ਜੀ। ਸਮਾਣੇ ਸ਼ਹਿਰ ਦੇ ਵਿੱਚ ਬਹੁਤ ਭੈਣ ਭਰਾ ਇਹਨਾਂ ਨੂੰ ਜਾਣਦੇ ਹੋਣਗੇ। ਬਹੁਤ ਥਾਵਾਂ ਤੋਂ ਸਾਨੂੰ ਵੀਡੀਓ ਇਹਨਾਂ ਦੀਆਂ ਆਈਆਂ। ਹੁਣ ਲਗਾਤਾਰ ਕੁਝ ਵੀਰਾਂ ਨੇ ਸਾਨੂੰ ਵੀਡੀਓ ਭੇਜੀਆਂ, ਤਾਂ ਅਸੀਂ ਨਾਲ ਦੀ ਨਾਲ ਇਹ ਜਿਹੜਾ ਫੈਸਲਾ ਕੀਤਾ ਵੀ ਸਭ ਤੋਂ ਪਹਿਲਾਂ ਲੋੜ ਇਦਾਂ ਦੇ ਪਰਿਵਾਰਾਂ ਨੂੰ ਹੁੰਦੀ ਆ। ਇਹ ਵੀਰ ਬਾਰੇ ਦੱਸਣਾ ਚਾਹੁੰਦੇ ਹਾਂ, ਖੇਤੀਬਾੜੀ ਕਰਦਾ ਸੀ। ਵੀਰੇ, ਕੀ ਕੌਣ ਦੱਸ ਸਕਦਾ ਇਹਨਾਂ ਬਾਰੇ ਸਾਰੀ ਗੱਲ? ਤੁਸੀਂ ਵੀਰੇ ਇਹਨਾਂ ਨੂੰ ਠੀਕ ਦੇਖਿਆ, ਅਸਲ ਹੋਇਆ ਕੀ ਵੀਰੇ?
ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਭਾਜੀ ਤੁਹਾਡਾ, ਤੁਸੀਂ ਆਏ ਹੋ ਸਾਡੇ ਸੱਦੇ ਤੇ। ਇਹਨਾਂ ਜਦੋਂ ਮੈਂ ਛੋਟਾ ਹੁੰਦਾ ਸੀ, ਮਤਲਬ ਇਹਨਾਂ ਦੇ ਫਾਦਰ ਦੀ ਡੈਥ ਹੋਣ ਤੋਂ ਬਾਅਦ ਇਹਦੀ ਲੰਬੜਦਾਰੀ ਇਹਨੂੰ ਮਿਲ ਗਈ, ਮਤਲਬ ਘਰ ਦੀ ਸਾਰੀ ਜ਼ਿੰਮੇਵਾਰੀ, ਹੈ ਨਾ ਜੀ।
ਠੀਕ ਹੈ ਵੀਰੇ।
ਉਸ ਤੋਂ ਬਾਅਦ ਇਹਨੇ ਆਪਣੀ ਜ਼ਮੀਨ ਵੇਚ ਗਈ, ਵੇਚ ਕੇ ਉਹ ਪੈਸੇ ਪੂਸੇ ਖਾ ਗਿਆ, ਸ਼ਰਾਬ ਸ਼ਰੂਬ ਪੀ ਕੇ ਇੱਦਾਂ। ਉਸ ਤੋਂ ਬਾਅਦ ਫਿਰ ਇਹਨੇ ਆਪਣਾ ਘਰ ਵੀ ਵੇਚਤਾ ਜੀ।
ਜੀ ਵੀਰੇ।
ਥੋੜ੍ਹੀ ਜਿਹੀ ਦਿਮਾਗੀ ਹਾਲਤ ਥੋੜ੍ਹੀ ਜਿਹੀ ਉਸ ਟਾਈਮ ਇਹਦੀ ਹੈਗੀ ਸੀ 15-20 ਕੁ ਪਰਸੈਂਟ।
ਜੀ ਵੀਰੇ।
ਤੇ ਉਸ ਤੋਂ ਬਾਅਦ ਫਿਰ ਇਹ ਕਿਸੇ ਨਾਲ ਇੱਦਾਂ ਸੀਰ ਰਲ ਕੇ ਲੱਗ ਗਿਆ ਕਰਨਾ, ਰੋਟੀ ਤੇ ਕੰਮ ਕਰਨ ਲੱਗ ਗਿਆ। ਰੋਟੀ ਮਿਲ ਜਾਂਦੀ ਸੀਗੀ, ਦਾਰੂ ਮਿਲ ਜਾਂਦੀ ਸੀਗੀ ਤੇ ਇੱਦਾਂ ਹੀ ਮਤਲਬ ਕੰਮ ਕਰਦਾ ਰਿਹਾ। ਹੁਣ ਇਹ 3-4 ਸਾਲਾਂ ਤੋਂ ਜ਼ਿਆਦਾ ਦਿਮਾਗੀ ਪਰੇਸ਼ਾਨ ਹੋ ਗਿਆ ਤਾਂ ਸੜਕਾਂ 'ਤੇ ਹੀ ਫਿਰ ਰਿਹਾ ਇਹ। ਤੇ 2-3 ਸਾਲ ਤੋਂ ਇਹਨੇ ਆਪਣੀ ਮਾਤਾ ਵੀ ਨਾਲ ਲਾ ਲਈ, ਇਹ ਵੀ ਦੀ ਮਾਤਾ ਵੀ ਨਾਲ ਹੀ ਸੜਕਾਂ ਤੇ, ਪਿੰਡ ਨਹੀਂ ਜਾਂਦੇ ਸਾਡੇ, ਕਦੇ ਕਿਤੇ ਕਦੇ ਕਿਤੇ, ਰਾਤ ਨੂੰ ਇੱਦਾਂ ਹੀ ਸੜਕਾਂ ਤੇ ਹੀ ਰਹਿੰਦੇ ਨੇ ਜੀ, ਕੋਈ ਇਹਨਾਂ ਦਾ ਟਿਕਾਣਾ ਨਹੀਂ ਹੈਗਾ ਜੀ।
ਠੀਕ ਹੈ ਵੀਰੇ।
ਹਾਲਤ ਬਹੁਤ ਮਾੜੀ।
ਰੋਟੀ ਪਾਣੀ ਕਿੱਥੇ ਖਾਂਦੇ ਨੇ, ਕੀ ਮਤਲਬ?
ਰੋਟੀ ਇੱਦਾਂ ਹੀ ਕਿਤੋਂ ਕਿਸੇ ਤੋਂ ਮੰਗ ਕੇ, ਕਿਸੇ ਤੋਂ ਮਿਲ ਜਾਂਦੀ ਹੈ, ਜਿੱਦਾਂ ਵੀਰ ਉਹਦੇ ਘਰ ਖੜ੍ਹੇ ਨੇ, ਇਹ ਦਿੰਦੇ ਨੇ। ਜਿਵੇਂ ਅੱਜ ਇੱਥੇ ਨੇ, ਕੱਲ੍ਹ ਨੂੰ ਇਹਨਾਂ ਦਾ ਕੋਈ ਹੋਰ ਟਿਕਾਣਾ, ਉਹ ਦੇ ਦਿੰਦੇ ਨੇ, ਕਿਤੇ ਇੱਦਾਂ ਹੀ ਖਾ ਖੂ ਲੈਂਦੇ।
ਅੱਛਾ ਵੀਰੇ, ਇਹਨਾਂ ਦੇ ਤੁਸੀਂ ਘਰ ਬਾਰ ਇਹਨਾਂ ਦਾ ਫਿਰ ਇਹਨਾਂ ਨੇ ਆਪਦਾ ਆਪ ਵੇਚੇ ਨੇ, ਕਾਕੇ ਨੇ ਵੇਚੇ ਜੀ?
ਇਹਨੇ ਵੇਚਿਆ, ਹਾਂਜੀ, ਇਹਨੇ ਆਪਣੀ।
ਇਹ ਪਿੰਡ ਦਾ ਲੰਬੜਦਾਰ ਇਹ ਵੀ ਬਣ ਗਿਆ ਸੀ?
ਇਹ ਲੰਬੜਦਾਰ ਨਹੀਂ ਸੀ, ਇਹਦੇ ਪਿਤਾ ਜੀ ਸੀਗੇ। ਇਹਦੇ ਪਿਤਾ ਜੀ ਮੌਤ ਤੋਂ ਪਹਿਲਾਂ ਹੀ ਕਿਸੇ ਹੋਰ ਨੂੰ ਲੰਬੜਦਾਰੀ ਦੇ ਗਏ ਸੀਗੇ ਆਪਣੇ ਚਾਚੇ ਤਾਇਆਂ 'ਚ। ਤੇ ਉਹਨਾਂ ਦੀ ਮੌਤ ਤੋਂ ਬਾਅਦ ਫਿਰ ਇਹ ਆਪਣਾ ਘਰ-ਬਾਰ ਵੇਚ ਕੇ ਨਾ।
ਅੱਛਾ, ਇਹਨਾਂ ਕੋਲ ਵੀਰੇ ਜ਼ਮੀਨ ਜਾਇਦਾਦ ਕਿੰਨੀ ਸੀ?
ਹੈਗੀ ਸੀ ਮੇਰੀ ਸੁਰਤ 'ਚ 10-11 ਕਿੱਲੇ, ਉਸ ਤੋਂ ਪਹਿਲਾਂ ਜ਼ਿਆਦਾ ਵੀ ਸੀਗੀ।
ਵਾਹਿਗੁਰੂ। ਦੇਖੋ ਤੁਸੀਂ, 10-11 ਕਿੱਲੇ ਦਾ ਮਾਲਕ ਅੱਜ ਐਸੇ ਹਾਲਾਤ ਬਣ ਗਏ। ਕਾਕੇ ਵੀਰੇ, ਠੀਕ ਹੋ ਤੁਸੀਂ?
ਠੀਕ ਹੈ, ਮੈਂ ਤਾਂ ਕੀ ਕਰ।
ਅੱਛਾ। ਕਿੱਥੇ ਪੈਂਦੇ, ਕਿੱਥੇ ਹੁੰਦੇ ਹੋ?
ਉਹ ਮੈਂ ਤਾਂ ਉਹ ਪੀਰ ਨਹੀਂ ਹੈਗਾ, ਉਹ ਕਿਹੜਾ ਤੇਪ ਸਿੰਘ ਆ।
ਹਾਂ।
ਤੇਪ ਸਿੰਘ ਤੋਂ ਪੀਰ ਨਹੀਂ ਆ ਗਿਆ, ਉੱਥੇ ਸੋਇਆ ਤੀ।
ਅੱਛਾ, ਬੇਬੇ ਵੀ ਤੇਰੇ ਨਾਲੇ ਸੌਂਦੀ ਆ?
ਜੀ ਜੀ।
ਅੱਛਾ, ਤੁਹਾਡੇ ਨਾਨਕੇ ਕਿਹੜੇ ਪਿੰਡ ਨੇ, ਨਾਨਕੇ?
ਪੰਪੇ ਤੇ।
ਕਿਹੜੇ ਪਿੰਡ?
ਪੰਪਾ, ਪੰਪਾ।
ਇਹ ਪੰਪਾ ਪਿੰਡ ਦੱਸਦੇ ਨੇ।
ਪੰਪਾ ਫਿਲਮਾਂ ਬਣਦੀ। ਪੰਪੇ ਤੋਂ ਆਈ।
ਉਹ ਕੀ ਕੰਮ ਕਰਦੇ ਸੀ, ਫਾਦਰ ਸਾਹਿਬ ਕੀ ਕੰਮ ਕਰਦੇ ਸੀ ਨਾਲ? ਡਰਾਈਵਰੀ? ਅੱਛਾ, ਇਹ ਬੰਬੇ ਤੋਂ ਨੇ। ਅੱਛਾ, ਤੁਹਾਡੇ ਨਾਨਕੇ ਕਿੱਥੇ ਨੇ ਜੀ, ਨਾਨਕੇ?
ਪੰਪਾ, ਪੰਪਾ, ਪੰਪਾ।
ਬੰਬੇ, ਬੰਬੇ ਕਹਿ ਰਹੇ ਨਾ ਜੀ? ਅੱਛਾ, ਠੀਕ ਆ। ਤੁਸੀਂ ਗਏ ਹੋ ਕਦੇ, ਨਾਨਕੀ ਗਏ ਹੋ ਆਪਦੇ?
ਮੈਂ ਨਹੀਂ ਗਿਆ।
ਅੱਛਾ, ਠੀਕ ਹੈ।
ਮਾਸੀਆਂ ਨੇ ਦੋ ਕੁ।
ਠੀਕ ਹੈ।
ਦੋ ਮਾਸੀਆਂ ਨੇ ਜੀ।
ਮਾਸੀਆਂ ਕਿੱਥੇ ਰਹਿੰਦੀਆਂ ਨੇ? ਮਾਸੀਆਂ ਕਿੱਥੇ ਰਹਿੰਦੀਆਂ?
ਦੋ ਭੈਣਾਂ, ਪਤਾ ਨਹੀਂ ਇਹਨੂੰ ਪਤਾ।
ਠੀਕ ਹੈ। ਤੁਸੀਂ ਕਿੰਨੇ ਭਰਾ ਹੋ?
ਮਾਲਕ ਇੱਕ।
ਤੁਸੀਂ ਇਕੱਲੇ ਹੀ ਭਰਾ ਹੋ?
ਇੱਕ ਹੈਗਾ ਬੜਾ।
ਉਹ ਕੀ ਕੰਮ ਕਰਦਾ ਜੀ?
ਬਸ।
ਭੈਣ ਹੈਗੀ ਜੀ, ਭੈਣ?
ਭੈਣ ਕਲਾਰਾਂ।
ਕਲਾਰਾਂ ਪਿੰਡ ਆ, ਜਿਹੜਾ ਸਮਾਣੇ ਕੋਲ ਹੀ ਆ?
ਆ ਕਲਾਰੀਂ, ਸਮਾਣਾ।
ਤੁਸੀਂ ਫਿਰ ਭੈਣ ਕੋਲੇ ਰਹਿ ਪਿਆ ਕਰੋ, ਐਂ ਕਾਹਤੋਂ ਫਿਰ ਰਹੇ ਹੋ?
ਭੈਣ ਤਾਂ ਲੜਾਈ ਤਾਣੀ ਨਹੀਂ, ਰੋਟੀ ਵੀ ਮਸਾਂ, ਦਾਰੂ ਪੀ ਗਿਆ ਹੈ।
ਅੱਛਾ।
ਠੀਕ।
ਅਸਲ ਦੇਖੋ ਜੀ, 11 ਕਿੱਲੇ ਇਸ ਵੀਰ ਨੇ ਜਿਹੜੀ ਪ੍ਰਾਪਰਟੀ ਆ ਉਹ ਵੇਚਤੀ ਇੱਕ ਸ਼ਰਾਬ ਦੇ ਵਿੱਚ। ਪਰ ਦੁੱਖ ਸਭ ਤੋਂ ਵੱਡਾ ਮਾਂ ਦਾ ਜੀ, ਮਾਂ ਤੁਰੀ ਫਿਰਦੀ ਆ ਪੁੱਤ ਦੇ ਪਿੱਛੇ।
ਅਤੇ ਹੁਣ ਵੀ ਇਹ ਵੀਰ ਮੰਗ ਮੰਗ ਕੇ ਸ਼ਰਾਬ ਇਹ ਪੀਂਦਾ ਜੀ ਲੋਕਾਂ ਤੋਂ। ਪਰ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ, ਬੰਦਾ ਤਾਂ ਰਾਤ ਕੱਟ ਲੈਂਦਾ ਜੀ, ਮਾਂ ਨੂੰ ਸਭ ਤੋਂ ਔਖਾ ਜੀ। ਇਹਨਾਂ ਦੇ ਪਿਤਾ ਜੀ ਨੇ ਬੰਬੇ ਜਿਹੜਾ ਵਿਆਹ ਕਰਾਇਆ ਸੀ, ਬੰਬੇ ਤੋਂ ਨੇ ਜੀ ਇਹ ਬੇਬੇ ਜੀ, ਬੇਬੇ ਅਮਰਜੀਤ ਕੌਰ ਜੀ। ਪਰ ਬੜੇ ਦੁੱਖ ਦੀ ਗੱਲ ਆ, ਬੜੇ ਦੁੱਖ ਦੀ ਗੱਲ ਆ। ਹਾਂ, ਕੋਈ ਗੱਲਾਂ ਮਤਲਬ ਇਹਨਾਂ ਨੂੰ ਆਪਦੇ ਇਸ਼ਾਰਿਆਂ 'ਚ ਕਰਦਾ ਜੀ, ਕੋਈ ਗੱਲਾਂ। ਆਹ ਉਰੇ ਕੀ ਪਾਇਆ ਵਾ, ਸ਼ਰਾਬ ਪਾਈ ਵੀ ਹੈ? ਕੀ ਆ ਵੀਰੇ ਇਹ? ਆਹ ਦਿਖਾਇਓ, ਦਿਖਾਇਓ, ਇੱਕ ਮਿੰਟ ਖੋਲਿਓ। ਅੱਛਾ ਜੀ, ਕਹਿੰਦੇ ਮਿਊਜ਼ਿਕ ਦਾ ਸ਼ੌਂਕ ਆ, ਦਿਖਾਇਓ। ਕਿਹੜੀਆਂ ਕੈਸਟਾਂ ਨੇ, ਦੇਖਾਂ ਵੀਰੇ, ਮੈਨੂੰ ਦਿਖਾ। ਹੈਂ? ਆਹ ਦਿਖਾਈਂ ਵੀਰੇ, ਕਿਹੜੀਆਂ ਕੈਸਟਾਂ ਨੇ?
ਚਾਲ ਕੱਲ੍ਹ ਸਮਾਰਿਆ ਇਹ।
ਅੱਛਾ ਵੀਰੇ।
ਇਹ ਕੱਲ੍ਹ ਸਮਾਰਿਆ।
ਇਹ ਨੇ ਜੀ ਸਾਡੇ ਅੱਜ ਦੇ ਨੌਜਵਾਨ ਦੇ, ਅੱਜ ਦੇ ਕਿਸਾਨ ਦੇ ਹਾਲਾਤ ਆਹ ਨੇ। ਜੱਟ ਜ਼ਿਮੀਂਦਾਰ ਆ, ਬਹੁਤ ਵੀਰ ਕਹਿੰਦੇ ਨੇ ਜੱਟ ਆਹ ਨੇ, ਜੱਟ ਆਹ ਨੇ, ਦੇਖ ਲਓ ਜੀ, ਇੰਨੀ ਪ੍ਰੋਬਲਮ ਚ ਆ ਜੱਟ। ਠੀਕ ਆ। ਅੱਛਾ ਜੀ, ਇਹ ਪੁਰਾਣੀਆਂ ਕੈਸਟਾਂ ਲਈ ਫਿਰਦਾ ਵੀਰ। ਯੱਕਾ ਯਾਰਾਂ ਦਾ। ਇਹ ਕੋਈ ਨਾ ਜੀ ਕੈਸਟ ਆ ਜੀ ਕਿਸੇ ਸਿੰਗਰ ਦੀ, ਪਰਵਿੰਦਰ ਭੋਲੇ ਦੀ ਕੈਸਟ ਆ ਜੀ, ਪਰਵਿੰਦਰ ਭੋਲੇ ਦੀ। ਦਗਾਣੇ ਨੇ ਜੀ ਇਹ ਕੈਸਟ ਦਾ ਦੱਸਦੇ ਨੇ। ਆਹ ਪਿੱਛੇ ਜਿਹੜਾ ਪ੍ਰਵੀਨ ਭਾਟਾ ਨੇ ਜੀ ਨਾਲ ਕੋਈ। ਵੀਰੇ, ਮਿਊਜ਼ਿਕ ਇਹ ਫਿਰ ਮਤਲਬ ਇਹ ਕੈਸਟਾਂ ਚੱਕੀ ਫਿਰਦਾ।
ਤਾਂ ਇਹਨੂੰ ਸ਼ੁਰੂ ਤੋਂ ਸ਼ੌਂਕ ਹੈ ਜੀ। ਪਹਿਲਾਂ VCR ਲਿਆ ਕੇ ਫਿਲਮਾਂ ਫੁਲਮਾਂ ਆਪਣੇ ਕੋਲ ਹੀ ਰੱਖਦਾ ਸੀ ਇਹ। ਉਸ ਤੋਂ ਬਾਅਦ ਜਦੋਂ ਬਲੂਟੁੱਥਾਂ ਆਉਂਦੀਆਂ ਨੇ ਜੀ, ਵਾਕਮੈਨ ਚੱਲੇ, ਸਾਰਾ ਕੁਝ ਇਹਦੇ ਕੋਲ ਆਈ। ਹੁਣ ਮੋਬਾਈਲ ਇਹਦੇ ਕੋਲ ਸਿੰਮ ਤੋਂ ਬਿਨਾਂ, ਬਸ ਗਾਣੇ ਸੁਣਨ ਦਾ ਇਹਨੂੰ ਬਹੁਤ ਸ਼ੌਂਕ।
ਅੱਛਾ, ਮੋਬਾਈਲ ਤੁਹਾਡਾ ਕਿੱਥੇ ਆ? ਮੋਬਾਈਲ ਦਿਖਾਇਓ। ਆਹ ਦੇਖੋ ਤੁਸੀਂ, ਬਿਨਾਂ ਸਿੰਮ ਤੋਂ ਲਈ ਫਿਰਦਾ ਵੀਰ। ਆਹ ਮੋਬਾਈਲ ਆ ਜੀ ਇਹਦੇ ਕੋਲੇ, ਆਈਟਲ ਦਾ ਜੀ, ਆਈਟਲ ਕੰਪਨੀ ਦਾ ਮੋਬਾਈਲ। ਲੈ ਫੜ ਲਓ। ਅਤੇ ਤੁਸੀਂ ਹੁਣ ਸ਼ਰਾਬ ਪੀਂਦੇ ਹੋ? ਪਹਿਲਾਂ ਇਹ ਦੱਸੋ, ਸ਼ਰਾਬ ਪੀਂਦੇ ਹੋ?
ਮੈਨੂੰ ਨਹੀਂ ਪਤਾ ਚੀਜ਼।
ਵੀਰੇ ਕਾਕੇ, ਆਹ ਬੰਦ ਕਰ ਲਓ। ਕੋਈ ਨਾ, ਤੁਸੀਂ ਸ਼ਰਾਬ ਦੇ ਵਿੱਚ ਬੰਦ ਕਰ ਲਓ। ਕੋਈ ਨਾ, ਬੰਦ ਕਰ ਲਓ ਕਾਕੇ ਵੀਰੇ, ਫੇਰ ਲਾ ਲਿਓ ਫੋਨ। ਹਾਂ, ਮੈਨੂੰ ਐਂ ਦੱਸ ਪਹਿਲਾਂ ਵੀਰੇ, ਤੈਨੇ ਸ਼ਰਾਬ ਪੀ ਕੇ ਇੰਨਾ ਕੁਝ ਖਰਾਬ ਕਰਤਾ, ਹੁਣ ਮਾਂ ਵੀ ਸੜਕਾਂ ਤੇ ਆ ਗਈ, ਇਹ ਕੀ ਕੀਤਾ ਤੈਨੇ?
ਨਾ ਨਾ, ਮੈਂ ਨਹੀਂ ਪੀ ਆ, ਉਹਨੇ ਪੀ ਆ ਉਰੇ।
ਕਿਹਨੇ ਪੀ ਆ?
ਉਹਨੇ ਪੀ।
ਉਹਨੇ ਪੀਤੀ ਆ?
ਹਾਂ।
ਨਹੀਂ, ਤੈਨੇ ਜਿਹੜੀ ਜ਼ਮੀਨ ਆ, ਉਹ ਕਿਹਨੂੰ ਵੇਚਤੀ?
ਚਾ ਖਰਚਾ ਜ਼ਮੀਨ ਦਾ ਉਹ ਲੈ ਕੇ। ਹਾਂ। ਦੱਸਦਾ। 5 ਕਨਾਲਾਂ ਤਲਵੀਰ ਲਏ ਆ।
ਅੱਛਾ, ਨਹੀਂ, ਤੁਸੀਂ ਕਾਹਤੋਂ ਵੇਚਤੀ? ਤੁਸੀਂ ਖੇਤੀ ਕਰ ਰਹੇ ਤੇ ਆਪਣਾ ਘਰ ਚਲਾ ਰਹੇ ਤੇ।
ਕਹਿੰਦਾ ਵੀ ਕੁੱਠਾ ਲਾ ਪੈਸੇ ਤੇ, ਮੈਂ ਕਿਹਾ ਅੱਟ ਤੇ ਨਹੀਂ ਤੇ ਐ ਜਾ ਚਾ।
ਚਲੋ, ਪੈਸੇ ਤਾਂ ਤੁਸੀਂ ਲੈ ਲਿਓ ਤਾਂ ਕੋਈ ਗੱਲ ਨਹੀਂ, ਪਰ ਤੁਸੀਂ ਖੇਤੀ ਕਰ ਰਹੇ ਤੇ ਤੁਸੀਂ ਇਹ ਕੀ ਹੋ ਗਿਆ? ਸ਼ਰਾਬ ਕਾਹਤੋਂ ਪੀਂਦੇ ਨੇ?
ਉਹ ਕਹਿੰਦਾ ਚੱਲ ਕੁੱਠਾ ਤੇ ਤੈਨੂੰ ਇੰਨੇ ਪੈਸੇ ਤੇ, ਮੈਂ ਅਠੇ ਨਹੀਂ ਜਾਂਦੇ ਨੇ, ਮੈਂ ਕੀ ਕੋਣੇ ਮਰਾਂ।
ਨਹੀਂ ਚਲੋ, ਇਹ ਹੁਣ ਵੀਰੇ ਦਿਮਾਗੀ ਪ੍ਰੋਬਲਮ ਫਿਰ ਉਦੋਂ ਬਾਅਦ ਆਈ, ਜ਼ਮੀਨ ਵਿਕਣ ਤੋਂ ਬਾਅਦ?
ਪਹਿਲਾਂ ਵੀ ਥੋੜ੍ਹੀ ਹੈਗੀ ਸੀ ਜੀ, ਉਸ ਤੋਂ ਬਾਅਦ ਜ਼ਿਆਦਾ ਹੋ ਗਈ, ਉਹ ਤਾਂ ਪੈਸੇ ਪੂਸੇ ਖਾ ਗਿਆ ਜੀ ਇਹ।
ਉਹ ਤਾਂ ਚਲੋ ਉਹਦੀ ਜਿਹੜਾ ਦਿਮਾਗ ਜ਼ਿਆਦਾ ਲੋਡ ਪੈ ਗਿਆ ਜਿਹੜਾ।
ਇਹਨਾਂ ਨੇ ਜ਼ਮੀਨ ਲਈ ਸੀ, ਪੈਸੇ ਪੂਸੇ ਦਿੱਤੇ ਇਹਨੂੰ, ਉਹ ਪੈਸੇ ਇਹ ਸ਼ਰਾਬ ਸ਼ਰੂਬ ਚ ਏਦਾਂ ਹੀ ਉਡਾ ਉਡੂ ਗਿਆ।
ਜੀ ਬਿਲਕੁਲ, ਨਾ ਠੀਕ ਹੋ ਤਾਂ ਵੀਰੇ। ਅਸਲ ਬੇਬੇ ਜੀ, ਤੁਸੀਂ ਸੜਕਾਂ ਤੇ ਰਹਿੰਦੇ ਹੋ, ਤੁਸੀਂ ਮੇਰੇ ਕੋਲੇ, ਸਾਡੇ ਕੋਲੇ ਰਹੋ ਉੱਥੇ।
ਤੁਸੀਂ ਸੜਕਾਂ ਤੇ ਇੱਥੇ ਕਿੱਥੇ ਪਵੋਗੇ, ਹਨਾ? ਤੁਸੀਂ ਉੱਥੇ ਰਹਿ ਪਓ, ਤੁਹਾਡੀ ਵਧੀਆ ਜ਼ਿੰਦਗੀ ਲੰਘੂਗੀ ਜੀ। ਇਹ ਤਾਂ ਕਿਤੇ ਵੀ ਕੱਟ ਲੂਗਾ ਟਾਈਮ। ਤੁਹਾਡਾ ਔਖਾ ਜੀ ਬਹੁਤ, ਬੁਢਾਪੇ 'ਚ ਉਮਰ ਆ ਤੁਹਾਡੀ। ਤੁਹਾਡੀ ਉਮਰ ਕਿੰਨੀ ਆ ਜੀ? ਉਮਰ ਕਿੰਨੀ ਆ ਤੁਹਾਡੀ ਜੀ? ਉਮਰ ਕਿੰਨੀ ਆ ਜੀ, ਉਮਰ? ਤੁਹਾਡੀ ਉਮਰ ਕਿੰਨੀ ਆ ਜੀ? ਹੈਂ ਜੀ, ਬੇਬੇ ਨੂੰ ਉੱਚਾ ਸੁਣਦਾ।
ਉਮਰ ਕਹਿ ਰਿਹਾ, ਕਿੰਨੀ ਆ ਉਮਰ? 40, 30, 60।
ਨਹੀਂ, ਨਹੀਂ, ਤੇਰੀ ਉਮਰ ਕਿੰਨੀ ਆ ਵੀਰੇ?
ਮੇਰੇ ਤਾਂ 25 ਸਾਲ ਆ।
25 ਸਾਲ ਆ ਬਈ ਮੁੰਡੇ ਦੀ ਉਮਰ ਭਾਈ, 25 ਸਾਲ ਆ। ਨਾਲ ਪਿੰਡ ਵਾਸੀ ਖੜੇ ਨੇ ਜੀ। ਦੁੱਖ ਦੀ ਘੜੀ ਆ ਜੀ ਇਸ ਪਰਿਵਾਰ ਦੇ ਉੱਪਰ, ਪਰ ਇਹਨਾਂ ਨੂੰ ਨਹੀਂ ਇਹ ਚੀਜ਼ ਦਾ ਅਹਿਸਾਸ ਹੈਗਾ, ਨਾ ਪਤਾ ਵੀ ਸਾਡੇ ਤੇ ਸਮਾਂ ਕੀ ਚੱਲਦਾ। ਦੇਖੋ, ਇਹ ਇਨਸਾਨ ਸੜਕਾਂ ਤੇ ਤੁਰੇ ਫਿਰਦੇ ਨੇ, ਮਾਂ ਤੇ ਪੁੱਤ। ਮੈਂ ਕਹੂੰਗਾ ਥੋੜ੍ਹੀ ਜਿਹੀ ਪਿੱਛੇ ਹੋ ਜਾਣ ਵੀਰ। ਅਤੇ ਆ ਪਿੰਡ ਵਾਸੀਆਂ ਦਾ ਧੰਨਵਾਦ ਜਿਹੜੇ ਇਸ ਵੀਰ ਅਸੀਂ ਦਿਨ ਤੋਂ ਲੱਭ ਰਹੇ ਹਾਂ ਜੀ, ਪੂਰੇ ਦਿਨ ਤੋਂ ਇਹਨਾਂ ਨੂੰ ਲੱਭੇ ਨਹੀਂ। ਫਿਰ ਇਹ ਸਮਾਣੇ ਤੋਂ ਹੁਣ ਕਿੰਨੇ ਕਿਲੋਮੀਟਰ ਆਪਾਂ ਇੱਧਰ ਸਮਾਣੇ 10 ਕਿਲੋਮੀਟਰ ਹੋਵਾਂਗੇ ਜੀ? 5 ਕਿਲੋਮੀਟਰ ਦੂਰੀ ਤੇ ਧਨੌਰੀ ਪਿੰਡ 'ਚ ਖੜੇ ਹਾਂ ਜੀ ਅਸੀਂ। ਤੇ ਨਾਲ ਪਿੰਡ ਵਾਸੀ ਹੋ ਤੁਸੀਂ ਸਾਰੇ ਵੀਰੇ?
ਇਹ ਧਨੌਰੀ ਦੇ ਨੇ, ਅਸੀਂ ਚਤਹਿਰੇ ਤੋਂ ਹਾਂ।
ਅੱਛਾ ਵੀਰੇ, ਤੁਸੀਂ ਵੀਰੇ ਸਹੀ ਬੰਦਾ ਦੇਖਿਆ ਜੀ ਇਹ ਤੁਸੀਂ ਸਾਰੇ ਭਰਾਵਾਂ ਨੇ? ਐਨ ਸਹੀ ਤੁਸੀਂ ਨਹੀਂ ਜਦੋਂ ਠੀਕ ਹੁੰਦਾ ਸੀ?
ਇਹ ਤਾਂ ਆਹੀ ਪਿੰਡ ਦੇ ਨੇ ਧਨੌਰੀ, ਸਾਡਾ ਪਿੰਡ ਆ ਜਿਹੜਾ ਇਹਦਾ ਚਤਹਿਰਾ, ਉਹ ਉੱਧਰ ਆ ਜੀ, 7-8 ਕਿਲੋਮੀਟਰ।
ਮਤਲਬ ਤੁਸੀਂ ਐਨ ਸਹੀ ਦੇਖਿਆ, ਬੰਦਾ ਖੇਤੀ ਕਰਦਾ ਦੇਖਿਆ?
ਉਸ ਟਾਈਮ ਵੀ ਚਲੋ ਥੋੜ੍ਹੀ ਜਿਹੀ ਹੈਗੀ ਸੀ ਇਹਨੂੰ ਪ੍ਰੋਬਲਮ, 10-15% ਲੈ ਲਓ, ਬਾਕੀ ਸਹੀ ਸੀਗਾ, ਕਾਫੀ ਬਹੁਤ ਸਹੀ ਸੀ ਉਦੋਂ।
ਓਕੇ।
ਮੈਂ ਦੇਖਿਆ ਜੀ।
ਇਹਨਾਂ ਦੀ ਮਾਂ ਨੂੰ ਪ੍ਰੋਬਲਮ ਤਾਂ ਨਹੀਂ ਸੀਗੀ?
ਹੈਗੀ ਸੀ ਥੋੜ੍ਹੀ ਜਿਹੀ ਪਹਿਲਾਂ ਤੋਂ ਹੀ।
ਮਾਂ ਨੂੰ ਵੀ ਹੈਗੀ ਸੀ।
ਮਾਂ ਕਰਕੇ ਹੀ ਥੋੜ੍ਹੀ ਜਿਹੀ ਇਹਨਾਂ ਚ ਆਈ। ਉਸ ਤੋਂ ਬਾਅਦ ਫਿਰ ਇਹ ਜਦੋਂ ਇਹਨੇ ਸ਼ਰਾਬ ਸ਼ਰੂਬ ਨਸ਼ੇ ਕਰਨ ਲੱਗ ਗਿਆ, ਜ਼ਮੀਨ ਵੇਚਤੀ, ਥੋੜ੍ਹੀ ਜਿਹੀ ਹੋਰ ਵੱਧ ਗਈ, ਜ਼ਿਆਦਾ ਹੋ ਗਈ ਪ੍ਰੋਬਲਮ।
ਹੁਣ ਤਾਂ ਰਹਿਣ ਲਈ ਘਰ ਵੀ ਨਹੀਂ ਹੈਗਾ, ਹਨਾ? ਹੁਣ ਦੇਖੋ ਸੰਗਤ ਜੀ, ਤੁਸੀਂ ਐਦਾਂ ਦੇ ਵੀਰਾਂ ਦੀ ਜ਼ਰੂਰ ਮਦਦ ਕਰਿਆ ਕਰੋ। ਆਪਣੇ ਆਲੇ ਦੁਆਲੇ ਬਹੁਤ ਐਸੇ ਵੀਰ ਵਸਦੇ ਨੇ ਸੜਕਾਂ ਤੇ। ਆਪਾਂ ਵੀ ਗੱਡੀਆਂ 'ਚ ਸ਼ੀਸ਼ੇ ਚਾੜ੍ਹ ਕੇ ਲੰਘ ਜਾਂਦੇ ਹਾਂ ਜੀ। ਆਪਾਂ ਨੂੰ ਵੀ, ਜੇ ਮੈਂ ਮੇਰੀ ਗੱਲ ਕਰਾਂ, 2019 ਤੋਂ ਪਹਿਲਾਂ ਮੈਨੂੰ ਐਦਾਂ ਦੀਆਂ ਰੂਹਾਂ ਸੜਕਾਂ ਤੇ ਬੈਠੀਆਂ ਕਦੇ ਨਹੀਂ ਦਿਖਦੀਆਂ ਸੀ, ਕਿਉਂਕਿ ਇਹ ਲਾਈਫ ਦਾ ਹੀ ਨਹੀਂ ਪਤਾ ਸੀ ਵੀ ਸਾਡੇ ਭੈਣ ਭਰਾ ਸੜਕਾਂ ਤੇ ਜਿਹੜੇ ਬੈਠੇ ਨੇ, ਉਹ ਕਿੰਨੀ ਕੁ ਪ੍ਰੋਬਲਮ ਦੇ ਵਿੱਚ ਨੇ। ਜਦੋਂ ਅਹਿਸਾਸ ਕਰਾਇਆ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ, ਫਿਰ ਸਾਡੀ ਮੱਤ 'ਚ ਆਇਆ ਵੀ ਇਹ ਵਾਕਈ ਸਾਡੇ ਭੈਣ ਭਰਾ ਪ੍ਰੋਬਲਮ 'ਚ ਨੇ। ਫਿਰ ਮਹਾਰਾਜ ਨੇ ਸਾਡੀ ਡਿਊਟੀ ਲਾਈ ਤੇ ਉਦੋਂ ਬਾਅਦ ਫਿਰ ਅੱਜ ਇਹ ਕਾਰਜ ਅੱਗੇ ਅੱਗੇ ਹੁਣ 150 ਸਰੀਰ ਆਪਣੇ ਕੋਲੇ ਰਹਿ ਰਿਹਾ। ਬੀਬੀਆਂ ਵੀ ਹੈਗੀਆਂ ਨੇ ਆਪਣੇ ਕੋਲੇ, ਜਿੱਦਾਂ ਮਾਂ ਦੀ ਸੇਵਾ ਅੱਜ ਤੋਂ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਡੀ ਝੋਲੀ ਪਾਤੀ ਜੀ। ਉਸ ਤੋਂ ਅੱਗੇ ਜੋ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਮਨਜ਼ੂਰ ਹੋਊਗਾ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਇਹਨਾਂ ਦਾ ਇਲਾਜ ਕਰਾਉਣ ਦੀ, ਇਹਨਾਂ ਨੂੰ ਆਪਣੇ ਕੋਲੇ ਸਾਂਭ ਸੰਭਾਲ ਕਰਨ ਦੀ, ਤਾਂ ਜੋ ਇਹਨਾਂ ਦਾ ਜਿਹੜਾ ਬੁਢਾਪਾ ਬੇਬੇ ਦਾ, ਉਹ ਸੜਕਾਂ ਤੇ ਨਾ ਰੁਲੇ। ਦੇਖੋ, ਐਦਾਂ ਦੇ ਵੀਰਾਂ ਲਈ ਸਾਡਾ ਪ੍ਰਸ਼ਾਸਨ ਜ਼ਰੂਰ ਅੱਗੇ ਆਵੇ, ਸਾਡੇ ਭੈਣ ਭਰਾ ਜ਼ਰੂਰ ਅਵੇਅਰ ਹੋਣ ਜਿਹੜੇ ਆਲੇ ਦੁਆਲੇ ਵਸਦੇ ਨੇ। ਤੁਸੀਂ ਲਵੇ ਜ਼ਰੂਰ, ਠੀਕ ਆ, ਕੋਈ ਫਰੂਟ ਰੱਖ ਜੂਗਾ, ਕੋਈ ਪਾਣੀ ਦੇ ਜੂਗਾ, ਪਰ ਕਿਤੇ ਨਾ ਕਿਤੇ ਇਹਨਾਂ ਲਈ ਥੋੜ੍ਹੀ ਜਿਹੀ ਸਪੋਰਟ ਕਰਨ ਦੀ ਲੋੜ ਆ। ਜਿੱਦਾਂ ਇਹਨਾਂ ਵੀਰਾਂ ਨੇ ਸਾਨੂੰ ਵੀਡੀਓ ਭੇਜੀਆਂ ਤਾਂ ਅਸੀਂ ਪਹੁੰਚੇ। ਇਸ ਕਰਕੇ ਸਾਨੂੰ ਕਿਤੇ ਨਾ ਕਿਤੇ ਥੋੜ੍ਹੇ ਜਿਹਾ ਇਹੋ ਜਿਹਾ ਅਵੇਅਰ ਹੋਣਾ ਪਊਗਾ ਵੀ ਇਹ ਸਾਡੇ ਹੀ ਭੈਣ ਭਰਾ ਨੇ, ਅਸੀਂ ਵੀ ਇਹ ਪ੍ਰੋਬਲਮ 'ਚ ਆ ਸਕਦੇ ਹਾਂ। ਦੇਖੋ, ਜਿੰਨੇ ਵੀ ਬੰਦੇ ਅਸੀਂ ਲੈ ਕੇ ਆਉਂਦੇ ਹਾਂ ਭੈਣ ਭਰਾਵਾਂ ਨੂੰ ਸੜਕਾਂ ਤੋਂ, ਉਹਨਾਂ ਚੋਂ 70% ਕੁਆਂਟੀਟੀ ਠੀਕ ਸੀਗੇ, ਇਦਾਂ ਕਾਕੇ ਵਾਂਗੂ ਠੀਕ ਸੀਗੇ, ਆਪਣੀ ਜ਼ਿੰਦਗੀ ਜੀਂਦੇ ਸੀ। ਕੋਈ ਡਿਊਟੀ ਕਰਦਾ ਸੀ, ਕੋਈ ਡਾਕਟਰ ਸੀਗਾ, ਕੋਈ ਪੜ੍ਹਿਆ ਲਿਖਿਆ ਸੀਗਾ, ਕੋਈ ਵਿਦੇਸ਼ਾਂ ਦੀ ਧਰਤੀ ਤੇ ਰਹਿੰਦਾ ਸੀ। ਪਰ ਉਹਨਾਂ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਐਸੀ ਪ੍ਰੋਬਲਮ ਆਈ ਜਿਨ੍ਹਾਂ ਨੇ ਉਹਨਾਂ ਨੂੰ ਇੰਨਾ ਮੈਂਟਲੀ ਕਰਤਾ ਵੀ ਸੜਕਾਂ ਤੇ ਨਰਕ ਕੱਟਣ ਤੇ ਮਜਬੂਰ ਹੋ ਗਏ। ਕਿਉਂਕਿ ਨਰਕ ਆ, ਅੱਜ ਉਰੇ ਬੈਠਾ ਵੀਰ, ਕੱਲ੍ਹ ਨੂੰ ਕਿਤੇ ਹੋਰ ਹੋਊਗਾ, ਪਰਸੋਂ ਨੂੰ ਸਮਾਣੇ ਹੋਊਗਾ, ਚੌਥੇ ਨੂੰ ਕਿਤੇ ਹੋਰ ਹੋਊਗਾ। ਐਕਣੇ ਫਿਰੀ ਜਾਣਾ ਕੱਪੜੇ ਚੱਕੀ, ਨਾ ਕੋਈ ਖਾਣ ਦਾ ਪਤਾ ਨਾ ਪਾਉਣ ਦਾ। ਹੁਣ ਤੁਸੀਂ ਸੋਚੋ, ਇੱਕ ਮਾਂ ਲਈ ਵਾਸ਼ਰੂਮ ਜਾਣਾ ਕਿੰਨੀ ਤੰਗੀ ਆ। ਆਪਾਂ ਮਹਿਸੂਸ ਕਰੀਏ ਆਪਣੀਆਂ ਆਪਣੀਆਂ ਮਾਵਾਂ ਤੇ। ਬੰਦੇ ਦਾ ਸਰ ਜਾਂਦਾ ਜੀ, ਪਰ ਮਾਵਾਂ ਦਾ ਬਹੁਤ ਔਖਾ ਸੜਕਾਂ ਤੇ ਟਾਈਮ ਕੱਟਣਾ। ਮੈਂ ਕਹਿੰਦਾ ਸਾਡੀ ਅਰਦਾਸ ਆ ਮਹਾਰਾਜ ਦੇ ਚਰਨਾਂ 'ਚ ਵੀ ਸਾਡੀਆਂ ਪੰਜਾਬ ਦੀਆਂ ਮਾਵਾਂ, ਸਾਡੀਆਂ ਸਾਰੀ ਦੁਨੀਆ ਦੀਆਂ ਮਾਵਾਂ ਸੁਖੀ ਵਸਣ, ਕਿਸੇ ਵੀ ਮਾਂ ਤੇ ਆਹ ਬਿਪਤਾ ਨਾ ਪਵੇ, ਕਿਸੇ ਦੇ ਮਾਂ ਦੇ ਜਿਹੜਾ ਪੁੱਤ ਇਦਾਂ ਦੇ ਹਾਲਾਤਾਂ 'ਚ ਨਾ ਪਹੁੰਚੇ, ਕਿਸੇ ਦੀ ਪ੍ਰਾਪਰਟੀ ਨਾ ਵਿਕੇ ਅਤੇ ਕਿਸੇ ਦਾ ਘਰ-ਬਾਰ ਇਦਾਂ ਨਾ ਛੁੱਟੇ ਵੀ ਉਹ ਜਿਹੜਾ ਇੱਕ ਕਹਿ ਦਈਏ ਸੜਕਾਂ ਤੇ ਹੀ ਉਹਨਾਂ ਦਾ ਘਰ-ਬਾਰ ਬਣ ਜਾਵੇ, ਹਨਾ। ਇਸ ਕਰਕੇ ਮਹਾਰਾਜ ਕਿਰਪਾ ਕਰਨ। ਅਸੀਂ ਇਹਨਾਂ ਨੂੰ ਲਚਕਾਣੀ ਪਿੰਡ ਲੈ ਕੇ ਚੱਲੇ ਆ ਜੀ, ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ, ਜਿੱਥੇ ਸਾਡੀ ਮਾਂ ਤੇ ਸਾਡੇ ਜਿਹੜੇ ਭਰਾ ਦੀ ਸੇਵਾ ਸੰਭਾਲ ਜਿਹੜੀ ਆਪਣਾ ਫਰਜ਼ ਸੇਵਾ ਸੁਸਾਇਟੀ ਸੰਸਥਾ ਵੱਲੋਂ ਕੀਤੀ ਜਾਣੀ ਆ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਿਓ, ਮਹਾਰਾਜ ਸਾਨੂੰ ਹੋਰ ਤਾਕਤ ਦੇਣ, ਜਿਹੜਾ ਹੋਰ ਲੋੜਵੰਦਾਂ ਲਈ ਕੁਝ ਕਰ ਸਕੀਏ, ਹੋਰ ਵੱਡਾ ਘਰ ਬਣਾ ਸਕੀਏ, ਜਿਹੜੇ ਇਦਾਂ ਦੇ ਰੁਲ ਰਹੇ ਸਾਡੇ ਪਰਿਵਾਰ ਨੇ, ਉਹਨਾਂ ਲਈ ਕੋਈ ਚੰਗਾ ਜੀਵਨ ਉਹਨਾਂ ਨੂੰ ਦੇਣ 'ਚ ਆਪਾਂ ਕਾਮਯਾਬ ਹੋ ਸਕੀਏ। ਤੁਹਾਡਾ ਸਾਥ ਦੀ ਲੋੜ ਆ ਸਾਨੂੰ। ਤੁਸੀਂ ਆਉਂਦੇ ਜਾਂਦੇ ਲਚਕਾਣੀ ਪਿੰਡ ਜ਼ਰੂਰ ਖੜਿਆ ਕਰੋ। ਅਸੀਂ ਅੱਜ ਵੀ ਇੱਕ ਵੀਡੀਓ ਸ਼ੇਅਰ ਕੀਤੀ ਆ ਵੀ ਭਾਈ ਉੱਥੇ ਲੈਂਟਰ ਪੈਣ ਵਾਲਾ, ਜਦੋਂ ਉਹ ਲੈਂਟਰ ਪੈ ਜਾਂਦਾ ਸਰੀਆ, ਰੇਤਾ, ਬਜਰੀ, ਸੀਮਿੰਟ ਦੇ ਨਾਲ, ਤਾਂ ਉੱਥੇ ਆਪਾਂ 100 ਬੰਦਿਆਂ ਦੇ ਕਰੀਬ ਹੋਰ ਨੂੰ ਘਰ ਦੇਣ 'ਚ ਕਾਮਯਾਬ ਹੋ ਜਾਂਗੇ। ਇਸ ਕਰਕੇ ਇਦਾਂ ਦੇ ਇਨਸਾਨਾਂ ਲਈ ਔਰ ਇਦਾਂ ਦੇ ਘਰਾਂ 'ਚ ਜ਼ਰੂਰ ਸਪੋਰਟ ਕਰਿਆ ਕਰੋ। ਤੇ ਅਸੀਂ ਹੁਣ ਇਹਨਾਂ ਨੂੰ, ਵੀਰ ਉਹਨਾਂ ਨੂੰ ਲੈ ਕੇ ਚੱਲਦੇ ਹਾਂ ਉੱਥੇ। ਤੁਸੀਂ ਵੀਰੇ ਕਿੰਨੇ ਕੁ ਟਾਈਮ ਤੋਂ ਦੇਖ ਰਹੇ ਹੋ ਜੀ ਇਹਨਾਂ ਨੂੰ? ਤੁਸੀਂ ਪ੍ਰਸ਼ਾਦਾ ਪਾਣੀ ਛਕਾਉਂਦੇ ਹੋ ਜੀ? ਧੰਨਵਾਦ ਆ ਜੀ ਭੈਣੇ, ਤੁਹਾਡੇ ਘਰਾਂ 'ਚ ਰੱਬ ਵਸਦਾ। ਨਹੀਂ ਇਦਾਂ ਦੇ ਬੰਦਿਆਂ ਨੂੰ ਦੇਖ ਕੇ ਬੰਦਾ ਕਹਿੰਦਾ, "ਬਾਬਾ ਅੱਗੇ ਹੋ ਜਾ, ਅੱਗੇ ਹੋ ਜਾ ਬਾਬਾ।" ਭੈਣੇ, ਪ੍ਰਮਾਤਮਾ ਤੁਹਾਨੂੰ ਹੋਰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਘਰਾਂ 'ਚੋਂ ਬਿਮਾਰੀ ਦੂਰ ਕਰ ਦੇਵੇ, ਤੰਦਰੁਸਤੀ ਦੇਵੇ ਤੁਸੀਂ, ਕਿਉਂਕਿ ਇਹ ਤਾਂ ਇੱਕ ਰੱਬ ਨੇ ਤੁਰਦੇ ਫਿਰਦੇ। ਇਹ ਪ੍ਰੋਬਲਮ 'ਚ ਇਹਨਾਂ ਨੂੰ ਪਤਾ ਹੀ ਨਹੀਂ ਹੈ ਨਾ ਵੀ ਅਸੀਂ ਕਿਹੜੀ ਹਾਲਾਤਾਂ 'ਚ ਜੀ ਰਹੇ ਹਾਂ। ਮਤਲਬ ਧੰਨਵਾਦ ਆ ਤੁਹਾਡਾ ਭੈਣੇ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਬੱਚੇ ਸਹੀ ਰਹਿਣ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਇੱਕ ਦੁਆਵਾਂ ਹੀ ਲੈਤੀਆਂ ਇਹਨਾਂ ਦੀਆਂ ਵੀਰੇ।
ਰੋਟੀ ਬਣ ਗਈ, ਮੈਂ ਰੋਟੀ ਖਵਾ ਦਾਂ ਇਹਨਾਂ ਨੂੰ?
ਜੀ ਹਾਂ, ਰੋਟੀ ਜ਼ਰੂਰ ਛਕਾ ਦਿਓ, ਕੋਈ ਗੱਲ ਨਹੀਂ ਜੀ। ਦੇਖੋ ਤੁਸੀਂ ਭੈਣ ਦੀ ਗੱਲ ਕਿੰਨੀ ਚੰਗੀ ਆ ਹਨਾ। ਭੈਣ ਕਹਿੰਦੀ ਵੀ ਬਾਬਾ ਜੀ ਵੀ ਰੋਟੀ ਬਣ ਗਈ, ਰੋਟੀ ਖਵਾ ਦੇਵਾਂ। ਅਸਲ ਸੇਵਾ ਕੀ ਆ? ਤੁਹਾਡੇ ਦਰ ਤੇ ਕੋਈ ਐਸਾ ਮਨੁੱਖ ਆਉਂਦਾ, ਚਾਹੇ ਉਹ ਕੋਈ ਵੀ ਆ, ਚਾਹੇ ਉਹ ਸਾਧੂ ਆ, ਚਾਹੇ ਕੋਈ ਵੀ ਆ, ਸੋਚ ਇਹੀ ਹੋਣੀ ਚਾਹੀਦੀ ਵੀ ਪਹਿਲਾਂ ਰੋਟੀ ਖਾ ਲਾ ਭਾਈ। ਪੈਸਾ ਚਾਹੇ ਉਹਨੂੰ ਤੁਸੀਂ ਨਾ ਦਿਓ, ਪਰ ਉਹਨੂੰ ਪ੍ਰਸ਼ਾਦਾ ਜ਼ਰੂਰ ਛਕਾਓ ਤੁਸੀਂ, ਜ਼ਰੂਰ ਛਕਾਓ ਉਹਨੂੰ ਜਲ ਪਾਣੀ, ਦੁੱਧ, ਚਾਹ, ਜੋ ਵੀ ਤੁਸੀਂ ਛਕਾਉਣਾ ਚਾਹੁੰਦੇ ਹੋ। ਪਰ ਤੁਸੀਂ ਕਦੇ ਆਪਣੇ ਦਰ ਤੋਂ ਮੋੜੋ ਨਾ। ਇਹ ਨਾ ਕਹੋ ਬਾਬਾ ਗਾਹਾਂ ਲੰਘ ਜਾ, ਫੇਰ ਆ ਜੀਂ। ਇਹ ਨਾ ਸੋਚੋ। ਮੈਨੂੰ ਲੱਗਦਾ ਵੀ ਜਦੋਂ ਕੋਈ ਇਨਸਾਨ ਤੁਹਾਡੇ ਦਰ ਤੇ ਆ ਜੇ, ਚਾਹੇ ਤੁਸੀਂ ਕਿਸੇ ਵਿਆਹ ਜਾਂਦੇ ਹੋਵੋ, ਚਾਹੇ ਤੁਸੀਂ ਕਿੰਨੇ ਹੀ ਜ਼ਰੂਰੀ ਕੰਮ ਜਾਂਦੇ ਹੋਵੋ, ਤੁਸੀਂ ਕਿਸੇ ਨਾ ਕਿਸੇ ਦੀ ਡਿਊਟੀ ਲਾਓ ਵੀ ਭਾਈ ਇਹਨੂੰ ਬਹਿ ਕੇ ਪ੍ਰਸ਼ਾਦਾ ਛਕਾਓ। ਜੇ ਤੁਹਾਡੇ ਕੋਲ ਸਮਾਂ ਤਾਂ ਬਹਿ ਕੇ ਪ੍ਰਸ਼ਾਦਾ ਛਕਾਓ, ਫਿਰ ਅੱਗੇ ਆਪਣੇ ਚਾਲੇ ਪਾਓ। ਮਤਲਬ ਇਹ ਕਹਿ ਕੇ ਨਾ ਕਹੋ ਬਾਬਾ ਜੀ ਹੈ ਨਹੀਂ, ਕਿਉਂਕਿ ਸਾਡੀਆਂ ਮਾਤਾਵਾਂ ਕਈ ਵਾਰੀ ਇਹ ਸੋਚ ਜਾਂਦੀਆਂ ਨੇ ਵੀ ਰਾਤ ਦੀ ਬਚੀ ਵੀ ਰੋਟੀ ਹੈ ਨਹੀਂ। ਇਹਨੂੰ ਆਪਾਂ ਜਿਹੜੀ ਧਾਰਨਾ ਨੂੰ ਤੋੜਨਾ, ਇਦਾਂ ਦੇ ਇਨਸਾਨਾਂ ਨੂੰ ਤਾਜ਼ੀ ਰੋਟੀ ਬਣਾ ਕੇ ਦੇਣੀ ਆ। ਮੇਰੀ ਇਹ ਹੱਥ ਜੋੜ ਕੇ ਬੇਨਤੀ ਆ, ਤੁਸੀਂ ਇੰਨੇ ਇੰਨੇ ਲੰਗਰ ਲਾਉਂਦੇ ਆ ਆਪਾਂ, ਇੰਨੇ ਇੰਨੇ ਥਾਂ ਤੇ ਆਪਣੇ ਜੱਗ ਚੱਲ ਰਹੇ ਨੇ, ਇੱਕ ਇਹ ਵੀ ਜੱਗ ਆ। ਮੈਨੂੰ ਲੱਗਦਾ ਉਸ ਭੈਣ ਦੀ ਸੇਵਾ ਸਫਲ ਆ, ਜਿਹੜੀ ਇਦਾਂ ਦੇ ਪਰਿਵਾਰ ਲਈ ਪ੍ਰਸ਼ਾਦਾ, ਇੱਕ ਪਲ ਵੀ ਕੋਈ ਪ੍ਰਸ਼ਾਦਾ ਛਕਾ ਦੇ ਤਾਂ ਸੇਵਾ ਸਫਲ ਹੈ। ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਵਾਹਿਗੁਰੂ। ਕਾਕੇ, ਕਿੱਥੇ ਵਗ ਗਏ ਤੇ?
ਤਬਲਾਨ ਤੋਂ ਪਰਾਂ ਭੱਜ ਕੇ ਤੇ ਪੈਸੇ ਲੈ, ਰੇਲ ਕੱਟੀ ਆ ਤੋਂ ਰੋਰਾਂ। ਰੋਰਾਂ ਰੇਲ ਕੱਟੀ, ਤਬਲਾਨ ਨੂੰ ਸੜਕ ਲਿਕੜ ਗਈ।
ਦਬਲਾਨ ਉਧਰ ਸਾਡੇ ਕੋਲੇ ਗਏ ਤੇ ਗੁਰਦੁਆਰਾ ਸਾਹਿਬ ਕਿੰਨੀ?
ਮੋਰੀ।
ਨਹੀਂ ਵੀਰੇ, ਤੁਸੀਂ ਕੋਈ ਚੀਜ਼, ਤੁਹਾਡੀ ਸੇਵਾ ਦੇਖੋ ਮੇਰੇ ਕੋਲੇ ਆ ਗਈ। ਇੱਕ ਮਿੰਟ, ਮੇਰੇ ਕੋਲੇ ਆ ਗਈ, ਤੁਸੀਂ ਉੱਥੇ ਆਇਓ ਸਾਡੇ ਕੋਲੇ। ਕੋਈ ਤੁਸੀਂ ਨਾ ਉੱਥੇ ਆਇਓ ਸਾਡੇ ਕੋਲੇ, ਕੋਈ ਰਾਸ਼ਨ ਪਾਣੀ, ਕੋਈ ਐ ਚੀਜ਼ ਲੈ ਆਇਓ। ਸੇਵਾ ਆ ਗਈ, ਹੁਣ ਤੁਹਾਡੇ ਕੋਲੇ ਸੰਸਥਾ ਦੀ ਅਮਾਨਤ ਹੈ। ਕੀ ਕਹਿਣ ਲੱਗਿਆ ਸੀ ਵੀਰੇ? ਸਤਿ ਸ਼੍ਰੀ ਅਕਾਲ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਧੰਨਵਾਦ, ਧੰਨਵਾਦ ਵੀਰੇ, ਧੰਨਵਾਦ ਵੀਰੇ। ਧੰਨਵਾਦ, ਧੰਨਵਾਦ ਵੀਰੇ, ਧੰਨਵਾਦ ਵੀਰੇ। ਅੱਛਾ, ਤੁਸੀਂ ਦਬਲਾਨ ਗੁਰਦੁਆਰਾ ਸਾਹਿਬ ਕਿੰਨੀ ਗਏ ਤੇ?
ਹੈਂ?
ਕਿੱਥੇ ਗਏ ਤੇ ਦਬਲਾਨ?
ਇੱਕ ਤਬਲਾਨ, ਉਹ ਨਾਪੇ ਤਬਲਾਨ ਤੋਂ ਸੜਕ ਲਿਕਰੀ ਆ, ਰੇਲ ਕੱਟੀ, ਰੋਰਾਂ ਪਾਕੀ ਦੀ।
ਉੱਥੇ ਬਾਗੇ ਤੇ ਤੁਰ ਕੇ ਹੀ। ਦੇਖੋ ਤੁਸੀਂ ਦਬਲਾਨ ਕਿੱਥੇ ਆ? ਦਬਲਾਨ ਤੋਂ ਤੁਰ ਕੇ ਹੈ ਜੀ।
ਬਾਬਾ ਈਸਰ ਸਿੰਘ ਦਾ ਜਿੱਥੇ।
ਹਾਂਜੀ, ਹਾਂਜੀ, ਸੰਤ ਈਸਰ ਸਿੰਘ ਮਹਾਰਾਜ ਜੀ ਦਾ ਗੁਰੂ ਘਰ ਜਿਹੜਾ, ਉੱਥੇ ਕਿਤੇ ਗਏ ਹੋਣਗੇ, ਉੱਥੋਂ ਤੁਰ ਕੇ ਆਏ ਹੋਣਗੇ। ਹਾਂਜੀ, ਬਾਕੀ ਠੀਕ ਆ ਸੰਗਤ ਜੀ, ਹੁਣ ਅਸੀਂ ਚਾਲੇ ਪਾਉਂਦੇ ਆ ਜੀ, ਇਹਨਾਂ ਨੂੰ ਪ੍ਰਸ਼ਾਦਾ ਛਕਾ ਕੇ ਨਾ ਜੀ, ਜਿਹੜਾ ਲਚਕਾਣੀ ਲੈ ਕੇ ਚੱਲੇ ਆ। ਤੁਸੀਂ ਆਉਂਦੇ ਜਾਂਦੇ ਇਹਨਾਂ ਰੂਹਾਂ ਲਈ ਜ਼ਰੂਰ ਅਰਦਾਸ ਕਰਿਆ ਕਰੋ ਮਹਾਰਾਜ ਦੇ ਚਰਨਾਂ 'ਚ। ਧੰਨਵਾਦ ਜੀ, ਹੱਸਦੇ ਵਸਦੇ ਰਹੋ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਿਆ, ਮੈਂ ਫੜ ਲਿਆ। ਦੇਖੋ ਤੁਸੀਂ, ਹਜੇ ਵੀ ਇਹ ਨਾ ਵੀਰ ਸ਼ਰਾਬ ਹੀ ਮੰਗਦਾ ਜੀ। ਇੰਨਾ ਕੁਝ ਲਾਈਫ ਦਾ ਖਰਾਬ ਕਰਨ ਤੋਂ ਬਾਅਦ ਹਜੇ ਵੀ ਦੇਖੋ ਤੁਸੀਂ, ਉਹ ਵੀਰ ਉਹਨਾਂ ਤੋਂ ਸ਼ਰਾਬ ਹੀ ਮੰਗ ਰਿਹਾ। ਆਜੋ ਬੇਬੇ ਜੀ, ਆਜੋ ਜੀ, ਚੱਲੀਏ, ਆਓ ਚੱਲੀਏ, ਆਜੋ।
ਬਾਬਾ ਜੀ, ਮਿਲਣ ਦਾ ਬੱਚੇ ਨਾਲ।
ਹਾਂ, ਮਿਲੋ ਜੀ, ਮਿਲੋ, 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 ਮਿਲੋ ਪੁੱਤ। ਵਾਹਿਗੁਰੂ, ਇਹ ਹੁੰਦਾ ਜੀ ਪਿਆਰ, ਮਹਾਰਾਜ ਕਿਰਪਾ ਕਰੇ। ਤੁਸੀਂ ਭੈਣੇ ਪੱਕਾ ਆਇਓ ਉੱਥੇ ਮਿਲਣ। ਇੱਕ ਦੋ ਦਿਨ ਚ, ਦੋ ਚਾਰ ਦਿਨ ਚ ਪੱਕਾ ਆਇਓ ਤੁਸੀਂ ਮਿਲਣ ਜੀ। ਤੁਹਾਡੇ ਨਾਲ ਪਿਆਰ ਬਣਿਆ ਵਾ, ਤੁਸੀਂ ਜ਼ਰੂਰ ਆਇਓ, ਫਿਰ ਵਿਸ਼ਵਾਸ ਹੋ ਜਾਂਦਾ ਹੁੰਦਾ ਬੇਬੇ ਨੂੰ। ਤੁਸੀਂ ਆਇਓ, ਆਜੋ ਭੈਣੇ, ਤੁਸੀਂ ਨਾਲ ਲੱਗ ਕੇ ਬਿਠਾਓ ਮਾੜਾ ਜਿਹਾ ਬੇਬੇ ਜੀ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਕਿਰਪਾ ਕਰਨ ਮਹਾਰਾਜ। ਆ ਦੇਖੋ ਤੁਸੀਂ, ਓਏ ਆ ਜਾ ਕਾਕੇ, ਮੇਰੇ ਕੋਲੇ ਆ ਤੇਰੀ ਸ਼ਰਾਬ, ਮੇਰੇ ਕੋਲੇ ਆ। ਆ ਰੱਖ ਦੋ ਵੀਰੇ ਸਮਾਨ ਬਾਈ ਦਾ ਵਿੱਚ। ਹਾਂ, ਮੇਰੇ ਕੋਲੇ ਆ ਕਾਕੇ। ਕਾਕੇ, ਮੇਰੇ ਕੋਲੇ ਆ ਸ਼ਰਾਬ ਵੀਰੇ ਤੇਰੀ। ਦੇਖੋ ਤੁਸੀਂ, ਹਜੇ ਵੀ ਬੰਦਾ ਸ਼ਰਾਬ ਹੀ ਮੰਗੀ ਜਾ ਰਿਹਾ ਜੀ, ਪਰ ਉਹ ਮੈਂਟਲੀ ਪ੍ਰੋਬਲਮ ਇੰਨੀ ਵੱਧ ਗਈ ਵੀਰ ਦੀ। ਆ ਰੱਖ ਦੋ ਵੀਰੇ, ਕੀ ਚੀਜ਼ ਆ? ਹਾਂਜੀ, ਰੱਖ ਦੋ, ਕੋਈ ਗੱਲ ਨਹੀਂ ਵੀਰੇ। ਆ ਜਾ, ਆ ਜਾ ਕਾਕੇ, ਮੇਰੇ ਕੋਲੇ ਆ ਵੀਰੇ, ਮੇਰੇ ਕੋਲੇ ਆ ਵੀਰੇ। ਮਾੜਾ ਤੱਕ ਬਿਠਾਓ ਵੀਰੇ।
ਆ ਜਾ, ਆ ਜਾ, ਆ ਜਾ। ਉੱਥੇ ਬੈਠਦਾ ਸੀ ਫਿਰ।
ਵਾਹਿਗੁਰੂ, ਦੇਖੋ ਤੁਸੀਂ।
ਉਹ ਮੇਰੇ ਕੋਲੇ ਆ ਕਾਕੇ, ਜੇ ਤਾਂ ਤੂੰ ਏਦਾਂ ਕਰਦਾ ਨਾ, ਮੇਰੇ ਕੋਲੇ ਆ ਚੀਜ਼ ਤੇਰੀ।
ਨਾ ਕਹਦਾ ਤਾਂ ਮੰਨਿਆ।
ਓਏ ਆ ਜਾ, ਪਾ ਲਾ ਹੱਥ ਵੀਰੇ, ਪਾ ਲਾ ਹੱਥ ਵੀਰੇ।
ਵੀਰੇ, ਤੇਰੀ ਜ਼ਿੰਦਗੀ ਸੁਧਰ ਜਾਣੀ ਆ।
ਆ ਜਾ, ਆ ਜਾ ਵੀਰੇ। ਵਾਹਿਗੁਰੂ। ਹਾਂ, ਤਿੰਨ ਜਾਣੇ ਬੈਠਣਗੇ ਬ੍ਰਦਰ। ਬੈਠੋ, ਬੈਠੋ, ਬਿਠਾਓ ਵੀਰੇ, ਚੱਕ ਕੇ ਬਿਠਾਓ ਵਿੱਚ। ਐ ਨਹੀਂ ਬੈਠਦੇ। ਆ ਚੱਪਲਾਂ ਕੱਢ ਦੇ ਵੀਰੇ, ਕੱਢ ਦੇ। ਬੈਠੋ ਜੀ, ਚੜ੍ਹੋ ਸ਼ੇਰੇ ਪੁੱਤ, ਚੜ੍ਹੋ, ਚੜ੍ਹੋ ਤਿੰਨ ਜਾਣੇ। ਚੜ੍ਹ ਪੁੱਤ, ਚੜ੍ਹ ਰਵੀ, ਚੜ੍ਹ, ਚੜ੍ਹ ਬੇਟਾ। ਆਲੇ ਦੁਆਲੇ ਬਿਠਾਓ ਇਹਨੂੰ ਉਰਾਂ। ਆ ਡਾਲਾ ਲਵਾ ਦਿਓ, ਇੱਥੇ ਢੂਹ ਲਵਾ ਦਿਓ ਇਹਦੀ, ਉਰੀ ਢੂਹ ਲਵਾ ਦਿਓ। ਦੇਖੀਂ ਬੇਬੇ ਜੀ ਆ ਗਏ ਇੱਧਰ। ਇੱਧਰ ਹੋ ਜਾਓ, ਥੱਲੇ ਹੋ ਜਾਓ ਤੁਸੀਂ। ਰਵੀ ਨੂੰ ਬੈਠਣ ਦਿਓ ਪਹਿਲਾਂ। ਆਹ ਕਰ ਸੈਟਿੰਗ ਪੁੱਤ। ਹਾਂ, ਹਾਂ, ਬੈਠ, ਬੈਠ, ਥੱਲੇ ਬੈਠ ਵੀਰੇ, ਕੁਝ ਨਹੀਂ ਰਿਹਾ। ਬੇਬੇ ਜੀ ਉਰੇ ਬਹਿ ਜਾਓ ਜੀ, ਬੇਬੇ ਜੀ ਉਰੇ ਬਹਿ ਜਾਓ, ਉਰੇ ਬਹਿ ਜਾਓ ਜੀ, ਉਰੇ ਬਹਿ ਜਾਓ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਜੀ। ਉਰੇ ਲਾ ਲਓ, ਢੂਹ ਲਾ ਲਓ ਜੀ ਥੱਲੇ। ਹਾਂ, ਲਾ ਲਓ ਜੀ, ਲਾ ਲਓ, ਲਾ ਲਓ। ਆ ਲਾਓ ਵੀਰੇ, ਬੇਬੇ ਤੋਂ ਨਾ। ਬਹਿ ਜਾਓ ਸ਼ੇਰੇ, ਬਹਿ ਜਾਓ।
ਕੱਲ੍ਹ ਨੂੰ ਦੇ ਆਵਾਂਗੇ।
ਵਾਹਿਗੁਰੂ। ਆ ਡਾਲੇ ਲਾਓ ਵੀਰੇ ਕੰਬਲ। ਹਾਂ, ਕੋਈ ਨਾ, ਇਹ ਦੇ ਦਿਓ ਵੀਰ ਦੇ, ਰਲ ਕੇ ਲੈ ਲਓ, ਹਨਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਦੇਖੋ ਤੁਸੀਂ ਮਾਂ ਤੇ ਪੁੱਤ ਦੇ ਹਾਲਾਤ ਦੇਖ ਕੇ ਨਾ ਜੀ, ਇੱਕ ਵਾਰੀ ਕਿਤੇ ਨਾ ਕਿਤੇ ਇਹਨਾਂ ਤੇ ਰੱਖੋ ਤੁਸੀਂ ਕੈਮਰਾ, ਇਹਨਾਂ ਵੀਰਾਂ ਤੇ ਰੱਖੋ ਤੁਸੀਂ, ਤਾਂ ਜੋ ਸੰਗਤ ਨੂੰ ਪਤਾ ਲੱਗ ਸਕੇ ਇੱਕ ਮਾਂ ਤੇ ਪੁੱਤ ਦੀ ਲਾਈਫ ਕੀ ਹੋਣੀ ਆ। ਤੁਸੀਂ ਸੋਚੋ ਇਹ ਕੌਣ ਇਨਸਾਨ ਨੇ, ਸੋਚ ਕੇ ਦੇਖੋ ਤੁਸੀਂ ਸਾਰੇ ਭੈਣ ਭਰਾ। ਤੁਸੀਂ ਸੋਚੋ ਇਹ ਮਾਂ ਤੇ ਪੁੱਤ ਇਹ ਹਾਲਾਤਾਂ ਦੇ ਵਿੱਚ, ਮੈਂ ਕਹਿੰਦਾ ਜੀ ਮੇਰੇ ਕੋਲ ਸ਼ਬਦ ਖਤਮ ਹੋ ਰਹੇ ਨੇ। ਜੇ ਤੁਸੀਂ ਆਪ ਮਹਿਸੂਸ ਕਰੋ, ਮੈਂ ਕਹਿੰਦਾ ਜੇ ਮੈਂ ਮਹਿਸੂਸ ਕਰਾਂ, ਮੈਂ ਤੇ ਮੇਰੀ ਮਾਂ ਇੱਦਾਂ ਸੜਕਾਂ ਤੇ ਫਿਰਦੇ ਹੋਈਏ, ਤੁਸੀਂ ਆਪਣੇ ਆਪਣੇ ਤੇ ਜਦੋਂ ਮਹਿਸੂਸ ਕਰੋਗੇ, ਉਦੋਂ ਤੁਸੀਂ ਮਦਦ ਕਰਨ ਲਈ ਇਹਨਾਂ ਦੀ ਅੱਗੇ ਆਓਗੇ। ਅਦਰਵਾਈਜ਼ ਤੁਸੀਂ ਕਹੋਗੇ ਠੀਕ ਆ ਜੀ, ਚੰਗਾ ਕੰਮ ਕੀਤਾ ਜੀ ਸੰਸਥਾ ਵਾਲੇ ਨੇ, ਠੀਕ ਆ, ਗੁੱਡ ਜੀ। ਪਰ ਜੇ ਤੁਸੀਂ ਮਹਿਸੂਸ ਕਰ ਗਏ ਵੀ ਮੈਂ ਵੀ ਹੋ ਸਕਦਾ, ਮੇਰੀ ਮਾਂ ਵੀ ਹੋ ਸਕਦੀ ਆ, ਮੇਰਾ ਭਾਈ ਵੀ ਹੋ ਸਕਦਾ, ਮੇਰਾ ਬਾਪ ਵੀ ਹੋ ਸਕਦਾ, ਫਿਰ ਤੁਸੀਂ ਇਹਨਾਂ ਰੂਹਾਂ ਦੀ ਬਾਂਹ ਫੜੋਗੇ, ਕਿਤੇ ਨਾ ਕਿਤੇ ਸੜਕਾਂ ਤੇ ਜਾਂਦਿਆਂ ਦੀ ਇਹਨਾਂ ਦੀ ਹੈਲਪ ਕਰੋਗੇ। ਹੈਲਪ ਕਰਨਾ ਇਕੱਲਾ ਇਹ ਨਹੀਂ ਹੈਗਾ ਵੀ ਤੁਸੀਂ ਇੱਕ ਚੀਜ਼ ਫੜਾਤੀ, ਪਰ ਉਹਨਾਂ ਲਈ ਕੁਝ ਨਾ ਕੁਝ ਤੁਸੀਂ ਹਾਂ ਦਾ ਨਾਅਰਾ। ਜਦੋਂ ਆਪਾਂ ਸਾਰੇ ਪੋਜ਼ੀਟਿਵ ਹੋ ਗਏ ਇਹਨਾਂ ਲਈ ਨਾ, ਫਿਰ ਇਹ ਪ੍ਰੋਬਲਮਾਂ ਘਟ ਜਾਣਗੀਆਂ ਸਾਡੇ ਸਮਾਜ ਦੀਆਂ, ਫਿਰ ਇਹ ਰਿਸ਼ਤੇ ਨਾਤਿਆਂ ਦੇ ਵਿੱਚ ਜਿਹੜੀ ਗਿਰਾਵਟ ਆਈ ਆ, ਉਹ ਚੱਕੀ ਜਾਊਗੀ ਜੀ। ਇਸ ਕਰਕੇ ਹੁਣ ਅਸੀਂ ਚਾਲੇ ਪਾਉਂਦੇ, ਸਾਡਾ ਸਫ਼ਰ ਜਿਹੜਾ ਦੂਰ ਦਾ। ਧੰਨਵਾਦ ਜੀ, ਹੱਸਦੇ ਵੱਸਦੇ। ਠੀਕ ਆ ਵੀਰੇ, ਤੁਹਾਡਾ ਕੀ ਨਾਮ ਆ ਭਰਾਵਾਂ ਦਾ ਸਾਰਿਆਂ ਦਾ? ਵੀਰੇ, ਤੁਹਾਡਾ ਕੀ ਨਾਮ ਆ ਜੀ?
ਮੇਰਾ ਜਸਦੀਪ ਜੀ।
ਜਸਦੀਪ। ਤੁਹਾਡਾ ਕੀ ਨਾਮ ਵੀਰੇ? ਹਰਪ੍ਰੀਤ। ਤੁਹਾਡਾ ਵੀਰੇ? ਗੁਰਬਖਸ਼ ਜੀ। ਗੁਰਬਾਜ਼ ਸਿੰਘ। ਤੁਹਾਡਾ ਜੀ? ਗੁਰਜੰਟ ਸਿੰਘ ਜੀ। ਹੈ ਜੀ? ਦਿਓਲ। ਤੁਹਾਡਾ ਵੀਰੇ? ਨਰਿੰਦਰ ਜੀ। ਨਰਿੰਦਰ ਸਿੰਘ। ਲਵਪ੍ਰੀਤ ਸਿੰਘ। ਤੁਹਾਡਾ ਵੀਰੇ? ਜਗਤਾਰ। ਜਗਤਾਰ ਸਿੰਘ। ਤੁਹਾਡਾ ਵੀਰੇ? ਨਿਧਾਨ ਸਿੰਘ। ਤੁਹਾਡਾ ਜੀ? ਬਿਕਰਮਜੀਤ ਸਿੰਘ। ਤੁਹਾਡਾ? ਪ੍ਰਿੰਸਪਾਲ ਸਿੰਘ। ਜਸਪ੍ਰੀਤ ਸਿੰਘ ਹੋਣੀ ਉਰੇ ਮੌਜੂਦ ਨੇ ਜੀ ਸਾਰੇ। ਤੁਹਾਡਾ ਵੀਰੇ? ਜਸਕਰਨ ਸਿੰਘ। ਤੁਹਾਡਾ ਵੀਰੇ? ਪਾਲੀ, ਪਾਲੀ ਹੇਅਰ ਡਰੈਸਰ ਨੇ ਜੀ। ਤੁਹਾਡਾ ਵੀਰੇ? ਤੁਹਾਡਾ ਵੀਰੇ?
ਨੇਕ ਚੰਦ ਜੀ।
ਨੇਕ ਚੰਦ ਤੇ ਗੁਰਜੀਤ। ਤੁਹਾਡਾ ਵੀ? ਸੇਵਾ ਸਿੰਘ। ਤੁਹਾਡਾ ਵੀਰੇ?
ਰਸ਼ਨਾਮ ਸਿੰਘ। ਸਾਰੇ ਵੀਰਾਂ ਦੀ ਮੌਜੂਦਗੀ ਦੇ ਵਿੱਚ ਅਸੀਂ ਜਿਹੜਾ ਹੁਣ ਇਹਨਾਂ ਨੂੰ ਲੈ ਕੇ ਚੱਲੇ ਹਾਂ ਜੀ ਲਚਕਾਣੀ ਪਿੰਡ। ਅਸੀਂ ਬੇਨਤੀ ਕਰਾਂਗੇ ਸੰਗਤਾਂ ਦੇ ਚਰਨਾਂ 'ਚ, ਇਦਾਂ ਦੀਆਂ ਰੂਹਾਂ ਨੂੰ ਮਿਲਣ ਜ਼ਰੂਰ ਆਇਆ ਕਰੋ। ਇੱਕ ਸਿਰਫ ਤੁਹਾਡੇ ਤੋਂ ਸਮਾਂ ਮੰਗਦੇ ਹਾਂ, ਪਿਆਰ ਮੁਹੱਬਤ ਮੰਗਦੇ ਹਾਂ, ਕਿਉਂਕਿ ਇਹਨਾਂ ਨਾਲ ਗੱਲ ਕਰਨ ਵਾਲੀਆਂ ਰੂਹਾਂ ਚਾਹੀਦੀਆਂ ਨੇ, ਜਿਹੜੀ ਇਹਨਾਂ ਨਾਲ 10 ਮਿੰਟ ਆ ਕੇ ਗੱਲਾਂ ਕਰ ਜਿਆ ਕਰਨ, ਇਹਨਾਂ ਨਾਲ ਵੀ ਕੋਈ ਢਿੱਡ ਦੀਆਂ ਗੱਲਾਂ ਫੋਲ ਲਿਆ ਕਰਨ। ਬਸ ਅਸੀਂ ਹੋਰ ਕੁਝ ਨਹੀਂ ਚਾਹੁੰਦੇ ਜੀ ਤੁਹਾਡੇ ਤੋਂ। ਧੰਨਵਾਦ। ਤੁਸੀਂ ਸ਼ੇਅਰ ਕਰ ਦਿਓ ਵੀਡੀਓ ਨੂੰ ਤਾਂ ਜੋ ਕਿਸੇ ਨਾ ਕਿਸੇ ਹੋਰ ਚੰਗੀ ਰੂਹ ਕੋਲੇ ਇਹ ਵੀਡੀਓ ਪਹੁੰਚ ਜਾਵੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਧੰਨਵਾਦ ਜੀ ਵੀਰੇ। ਬਾਈ ਜੀ, ਕੀ ਹਾਲ ਨੇ ਜੀ? ਠੀਕ ਹੋ ਵੀਰੇ?
ਆਪਾਂ ਚਾਹ ਪਾਣੀ ਛਕੇ।
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰੇ, ਅਸੀਂ ਹੁਣ ਨਾ ਇੱਕ ਦੇ ਰਸਤੇ 'ਚ ਨਹੀਂ ਵੀਰੇ, ਅਸੀਂ ਤਾਂ ਹੁਣ ਹਿੰਮਤ ਨਾਲ ਨਾ ਪਹੁੰਚ ਕੇ ਅਸੀਂ ਰਸਤੇ 'ਚ ਵੀ ਰੁਕਣਾ, ਕਿਤੇ ਸ਼ਗਨ ਫੜਾਉਣਾ ਸਾਨੇ, ਫਿਰ ਸਾਨੇ ਸਵੇਰੇ ਸਾਝਰੇ ਨਿਕਲਣਾ ਵੀਰੇ, 200 ਕਿਲੋਮੀਟਰ ਦੇ ਕਰੀਬ, 225।
ਆਜੋ, ਚਾਹ ਪਾਣੀ ਪੀ ਕੇ ਵਗ ਭਾਈ ਦੱਸ ਕਹਿੰਦੇ ਪਹਿਲਾਂ ਮਾਨਸਾ ਜਾਣਾ ਸੀ, ਕੈਂਸਲ ਕੀਤਾ ਤਾਂ ਇੱਧਰ।
ਨਹੀਂ, ਅਸੀਂ ਜਾਣਾ ਮਾਨਸਾ ਹੀ ਸੀ ਅੱਜ।
ਹਾਂਜੀ, ਹਾਂਜੀ।
ਪਰ ਸਾਨੂੰ ਕਿਸੇ ਕਾਰਨ ਅਸੀਂ ਕੈਂਸਲ ਕਰਤਾ। ਸਾਨੂੰ ਲੱਗਿਆ ਵੀ ਪਹਿਲਾਂ ਮਾਂ ਤੇ ਪੁੱਤ ਜ਼ਰੂਰੀ ਨੇ ਜੀ।
ਸਹੀ ਹੈ ਜੀ।
ਤਾਂ ਕਰਕੇ ਵੀਰੇ, ਕੋਈ ਨਾ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਇਓ ਪੱਕਾ ਵੀਰੇ, ਚਤਹਿਰੇ ਵਾਲਿਓ ਆਇਓ, ਪੱਕਾ ਆਇਓ ਵੀਰੇ। ਸਾਡੀ ਬੇਨਤੀ ਇਹ ਆ ਵੀਰੇ, ਜੇ ਤੁਸੀਂ ਭਲਾ ਕਰਨਾ ਚਾਹੁੰਦੇ, ਤੁਸੀਂ ਆਇਓ ਕਦੇ 5 ਮਿੰਟ ਮਿਲ ਲੈਣਾ।
ਨਾ, ਜ਼ਰੂਰ ਜੀ।
ਬਸ ਇੰਨੀ ਹੀ ਚਾਹੁੰਦੇ ਅਸੀਂ, ਕਿਉਂਕਿ ਜਿਵੇਂ ਤੁਹਾਨੂੰ ਦੇਖ ਕੇ ਪੋਜ਼ਿਟਿਵ ਹੋ ਜਾਣਗੇ, ਤੁਹਾਨੂੰ ਜਾਣਦੇ ਨੇ, ਜਿਵੇਂ ਬਾਈ ਨੂੰ ਜਾਣਦੇ ਨੇ, ਉਹ ਨਾ ਵਿਸ਼ਵਾਸ ਬਣ ਜਾਂਦਾ ਬੰਦੇ ਦਾ।
ਬਾਬਾ ਜੀ।
ਉਹ ਜਦੋਂ ਉਹਨਾਂ ਵਿਸ਼ਵਾਸ ਬਣ ਗਿਆ, ਫਿਰ ਉਹ ਠੀਕ ਹੋ ਜਾਣਗੇ ਦਿਮਾਗੀ। ਜਿਵੇਂ ਉਹ ਭੈਣ ਨਹੀਂ ਆਉਣਗੇ, ਉਹਨਾਂ ਦਾ ਨੰਬਰ ਲੈ ਲਿਆ।
ਬਾਬਾ ਜੀ, ਕਈ ਵਾਰ ਦੇਖਿਆ ਮੈਂ ਉਹਨਾਂ ਨੂੰ ਜੀ।
ਹਾਂ, ਨਹੀਂ, ਠੀਕ ਹੈ ਜੀ। ਠੀਕ ਹੈ।
ਕਰੋ ਭਲਾ ਇਹਨਾਂ ਦਾ ਜੀ।
ਠੀਕ ਹੈ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ ਵੀਰੇ, ਠੀਕ ਹੈ ਵੀਰੇ, ਤੁਸੀਂ ਪੱਕਾ ਆਉਣਾ ਜੀ।
ਬਾਬਾ ਜੀ, ਮੈਂ ਨਾ ਬਾਹਰ ਜਾਣਾ, ਮੈਂ ਚਲੋ ਸੇਵਾ ਕਰਾਂਗਾ।
ਮੈਂ ਕਹਿੰਦਾ ਗੱਲੇ ਕੋਈ ਨਹੀਂ, ਤੁਸੀਂ ਇਹ ਬਹੁਤ ਵੱਡੀ ਸੇਵਾ ਹੀ ਇਹੀ ਕਰਤੀ ਤੁਹਾਨੇ, ਇਹੀ ਤੁਹਾਡੀ ਬਹੁਤ ਵੱਡੀ ਸੇਵਾ ਵੀਰੇ। ਤੁਸੀਂ ਇੱਕ ਲੋੜਵੰਦ ਨੂੰ ਪ੍ਰਸ਼ਾਦਾ ਛਕਾ ਰਹੇ ਹੋ, ਇਦੋਂ ਵੱਡੀ ਹੋਰ ਕੀ ਚਾਹੀਦਾ?
ਬਹੁਤ ਸੇਵਾ ਕਰ ਰਿਹਾ।
ਧੰਨਵਾਦ। ਇਹ ਤੁਹਾਡਾ ਬੇਟਾ ਜੀ? ਧੰਨਵਾਦ ਬੇਟਾ।
ਲਵ you ਵੀਰੇ।
ਧੰਨਵਾਦ ਵੀਰੇ, ਸਾਡੇ ਵੱਲੋਂ ਵੀ ਬਹੁਤ ਸਾਰਾ ਪਿਆਰ ਵੀਰੇ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਪਿਆਰ ਵੀਰੇ, ਧੰਨਵਾਦ ਵੀਰੇ, ਧੰਨਵਾਦ।
ਬੜਾ ਲਾਈਕ ਕਰਦੇ ਆਂ ਜੀ ਤੁਹਾਨੂੰ।
ਧੰਨਵਾਦ ਵੀਰੇ, ਧੰਨਵਾਦ ਵੀਰੇ, ਧੰਨਵਾਦ। ਠੀਕ ਆ ਵੀਰੇ, ਠੀਕ ਆ ਬੇਟਾ ਜੀ। ਠੀਕ ਹੈ।
ਉਹ ਦੇਖਦੇ ਆਂ YouTube।
ਧੰਨਵਾਦ ਵੀਰੇ, ਧੰਨਵਾਦ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਠੀਕ ਆ ਵੀਰੇ, ਆ ਲਓ ਕਾਰਡ ਲੈ ਲਓ ਵੀਰੇ, ਆ ਲਓ ਸਾਰਿਆਂ 'ਚ ਵੰਡ ਦਿਓ ਜੀ, ਹੋਰ ਦਿਨਾਂ ਮੈਂ ਖੜ ਜਾਓ। ਲਓ ਵੰਡ ਦਿਓ ਵੀਰੇ ਸਾਰਿਆਂ 'ਚ। ਲਓ ਵੰਡਿਓ ਬੇਟਾ, ਸਾਰਿਆਂ 'ਚ ਵੰਡ ਦਿਓ ਬੇਟਾ। ਜ਼ਰੂਰ ਆਓ ਜੀ, ਜ਼ਰੂਰ ਆਓ ਜੀ। ਹਾਂਜੀ, ਲਓ ਜੀ, ਅਸੀਂ ਇਸ ਵਕਤ ਲਚਕਾਣੀ ਪਿੰਡ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ ਅਤੇ ਕਾਕਾ ਵੀਰ ਤੇ ਬੇਬੇ ਅਮਰਜੀਤ ਕੌਰ ਹੁਣ ਪ੍ਰਸ਼ਾਦਾ ਛਕ ਰਹੇ ਨੇ ਇਸ ਵਕਤ ਜਿਹੜਾ। ਔਰ ਇੱਧਰਲੇ ਪਾਸੇ ਤੁਸੀਂ ਦੇਖ ਰਹੇ ਹੋ ਆਪਣਾ ਫਰਜ਼ ਸੇਵਾ ਸੁਸਾਇਟੀ।
ਇਹ ਆ ਸਾਡੇ ਲਈ ਸਵਰਗ ਆ ਜੀ, ਇਹ ਅਸੀਂ ਇਹਨੂੰ ਸਵਰਗ ਦਾ ਨਾਮ ਦਿੱਤਾ ਜੀ। ਇਹ ਉਹ ਬਿਲਡਿੰਗ ਆ ਜੀ ਜਿਹਦੇ ਲਈ ਅਸੀਂ ਸੰਗਤਾਂ ਨੂੰ ਬੇਨਤੀ ਕਰ ਰਹੇ ਹਾਂ। ਦੇਖੋ, ਵਿਹੜੇ ਦੇ ਵਿੱਚ ਸਰੀਆ ਪਿਆ ਜੀ ਕੁਝ, ਇਹਨੂੰ ਕੁਝ ਸਿੱਧਾ ਕਰਕੇ ਕੁਝ ਚਾੜ੍ਹਨਗੇ ਸਵੇਰੇ, ਸੈਟਿੰਗ ਕਰਨਗੇ ਕੁਝ ਹੋਰ ਚੀਜ਼ਾਂ। ਦੇਖੋ, ਆਪਣੇ ਕੋਲ ਰੇਤਾ ਤੇ ਬਜਰੀ ਬਹੁਤ ਘੱਟ ਆ ਜੀ। ਆਪਾਂ ਨੂੰ ਦੋ ਟਰੱਕ ਰੇਤੇ ਦੇ, ਦੋ ਬਜਰੀ ਦੇ, ਕੁਝ ਇੱਟਾਂ ਅਤੇ ਸਰੀਆ ਅਤੇ ਮਿਸਤਰੀਆਂ ਦੀ ਲੇਬਰ, ਤੇ ਫਿਰ ਆਪਣਾ ਹਾਲ ਦਾ ਲੈਂਟਰ ਪੈ ਜਾਊਗਾ ਜੀ। ਉਸ ਤੋਂ ਬਾਅਦ ਇੱਧਰ ਲੈਟਰਿਨ ਬਾਥਰੂਮ ਵੱਡੇ ਬਣਨੇ ਨੇ, ਫਿਰ ਉਰੇ ਇੱਕ ਸ਼ੈੱਡ ਪੈਣਾ ਜੀ। ਇਹ ਉਰੇ ਲੰਗਰ ਹਾਲ ਬਣਨਾ ਜੀ ਵੱਡਾ, ਕਿਉਂਕਿ ਅੱਗੇ ਤੁਹਾਨੂੰ ਪਤਾ 150 ਬੰਦਾ ਇਹ ਛੋਟੇ ਜਿਹੇ ਸ਼ੈੱਡ ਦੇ ਵਿੱਚ ਪ੍ਰਸ਼ਾਦਾ ਨਹੀਂ ਛਕ ਪਾਉਂਦਾ ਸਹੀ ਪ੍ਰੋਪਰ। ਇਸ ਕਰਕੇ ਤੁਸੀਂ ਸਾਰੇ ਭੈਣ ਭਰਾ ਥੋੜ੍ਹੇ 'ਚ ਥੋੜ੍ਹਾ ਜੀ, ਤੁਸੀਂ ਕਿਸੇ ਨਾ ਕਿਸੇ ਦੀ ਡਿਊਟੀ ਲਾ ਕੇ ਭੈਣ ਭਰਾਵਾਂ ਦੀ ਜਿਹੜਾ ਇਸ ਕਾਰਜ ਦੇ ਵਿੱਚ ਤੁਸੀਂ ਜਿਹੜਾ ਮਦਦ ਕਰੋ ਜੀ, ਇਸ ਘਰ ਦੀ ਸਪੋਰਟ ਕਰੋ, ਤਾਂ ਜੋ ਆਪਾਂ ਅਮਰਜੀਤ ਮਾਮਾ ਵਰਗੀਆਂ ਔਰ ਵੀਰ ਕਾਕੇ ਵਰਗੇ ਵੀਰਾਂ ਦੀ ਹੋਰ ਮਦਦ ਕਰਨ ਦੇ ਵਿੱਚ ਆਪਾਂ ਕਾਮਯਾਬ ਹੋ ਸਕੀਏ ਜੀ। ਵਾਹਿਗੁਰੂ। ਹੁਣ ਸਰ ਪਹਿਲਾਂ ਪ੍ਰਸ਼ਾਦਾ ਹੀ ਛਕਾਇਆ ਜੀ, ਵੀ ਚਲੋ ਫੇਰ ਰੈਸਟ ਕਰ ਲੈਣਗੇ, ਪਹਿਲਾਂ ਪ੍ਰਸ਼ਾਦਾ ਛਕ ਲੈਣ ਜੀ। ਪਤਾ ਨਹੀਂ ਇਨਸਾਨ ਹੈ ਨਾ ਕਿੱਥੇ ਕਿੱਥੇ ਫਿਰਦਾ, ਪਰ ਬੜਾ ਮਨ ਦੁਖੀ ਹੁੰਦਾ ਇੱਦਾਂ ਦੀਆਂ ਮਾਵਾਂ ਵੱਲ ਦੇਖ ਕੇ। ਮਹਾਰਾਜ ਸਾਰੀਆਂ ਦੁਨੀਆ ਦੀਆਂ ਮਾਵਾਂ ਨੂੰ ਸਲਾਮਤ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।